ਇਹ ਧਰਤੀ ਦੇ ਵਿੱਚ ਇੰਨੇ ਕੁ ਗੁਣ ਨੇ, ਇਹ ਉਦੋਂ ਪਤਾ ਲੱਗਦਾ ਜਦੋਂ ਤੁਸੀਂ ਇਸ ਧਰਤੀ ਤੋਂ ਬਾਹਰ ਜਾ ਕੇ ਕਿਤੇ ਪੈਰ ਰੱਖਦੇ। ਅੱਜ ਨਵੇਂ ਯੁੱਗ ਦੀਆਂ ਜੰਗਾਂ ਨੇ, ਜਿੱਥੇ ਤੁਸੀਂ ਸ਼ਬਦ ਦੇ ਨਾਲ ਲੜਾਈ ਕਰਨੀ ਹੈ, ਜਿੱਥੇ ਤੁਸੀਂ ਖਿਆਲ ਦੇ ਨਾਲ ਲੜਾਈ ਕਰਨੀ ਹੈ। ਤੇ ਮਾਂ ਪਿਓ ਆਪਣੇ ਕੰਮ ਦੇ ਵਿੱਚ ਬਿਜੀ ਨੇ, ਬੱਚਿਆਂ ਨੂੰ, ਬੱਚੇ ਫੋਨ ਤੇ ਬੈਠੇ ਨੇਗੇ, ਉਹ ਫੋਨ ਤੇ ਕੀ ਦੇਖ ਰਹੇ ਨੇਗੇ, ਉਦਾਂ ਦੀ ਉਹਨਾਂ ਦਾ ਮੈਂਟਲ ਲੈਵਲ ਡਿਵੈਲਪ ਹੋ ਰਿਹਾ। ਗੁਰੂ ਨਾਨਕ ਦੇਵ ਜੀ ਜੋ ਸਾਨੂੰ ਕਹਿਣਾ ਚਾਹੁੰਦਾ ਸੀ ਨਾ, ਉਹ ਉਹਨਾਂ ਨੇ ਜ਼ਿਆਦਾ ਪੜ੍ਹ ਲਿਆ, ਅਸੀਂ ਰੋਜ਼ ਪੜ੍ਹਦੇ ਕਿ ਅਸੀਂ ਸਮਝਿਆ ਨਹੀਂ।
ਬਿਲਕੁਲ ਜੀ।
ਆਸਟ੍ਰੇਲੀਆ ਦੇ ਵਿੱਚ ਗਿਆ ਬੱਚਾ ਜੇ 3000 ਮਹੀਨੇ ਦੇ ਕਮਾਉਣ ਲੱਗ ਜਾਂਦਾ ਤਾਂ ਪਹਿਲੇ 6 ਮਹੀਨੇ ਤਾਂ ਉਹ ਹਜ਼ਾਰ ਹਜ਼ਾਰ ਕੁ ਡਾਲਰ ਤਾਂ ਉਹਦਾ ਇੱਧਰ ਉੱਧਰ ਫਾਈਨਾਂ ਫੂਨਾਂ 'ਚ ਹੀ ਜਾਂਦਾ ਰਹਿੰਦਾ। ਤਾਂ ਬੱਚੇ ਜਦੋਂ ਨਵੇਂ ਆਉਂਦੇ ਨੇ, ਉਹਨਾਂ ਨੂੰ ਇੱਕ ਚਾਹ ਬਣਾਉਣੀ ਤੱਕ ਨਹੀਂ ਆਉਂਦੀ, ਮਤਲਬ ਪੇਰੈਂਟਸ ਨੇ ਉਹਨਾਂ ਨੂੰ ਚਾਹ ਬਣਾਉਣੀ ਸਿਖਾਈ ਹੁੰਦੀ। 80% ਆਸਟ੍ਰੇਲੀਆ ਦੇ ਵਿੱਚ ਰਜਿਸਟਰਡ ਕੇਸ ਹੁੰਦੇ ਨੇਗੇ ਜਿਨ੍ਹਾਂ ਦੇ ਵਿੱਚ ਕਿਤੇ ਨਾ ਕਿਤੇ ਡੋਮੈਸਟਿਕ ਵਾਇਲੈਂਸ ਦੀ ਗੱਲ ਹੁੰਦੀ ਆ। ਸੋ ਬੱਚਿਆਂ ਨੂੰ ਭੇਜਣ ਤੋਂ ਪਹਿਲਾਂ ਮੈਂਟਲੀ, ਦਿਮਾਗੀ ਤੌਰ ਤੇ ਸਟਰੋਂਗ ਕਰਕੇ ਤੋਰਨਾ ਬਹੁਤ ਜ਼ਰੂਰੀ ਹੈ।
ਸਤਿ ਸ੍ਰੀ ਅਕਾਲ ਦੋਸਤੋ, ਮੈਂ Dharma Haryau ਤੇ ਤੁਸੀਂ ਵੇਖ ਰਹੇ ਹੋ Rang Punjab De YouTube channel. ਸੋ ਦੋਸਤੋ, ਅੱਜ ਦਾ ਜਿਹੜਾ ਪ੍ਰੋਗਰਾਮ ਹੈ ਉਹ ਬਹੁਤ ਹੀ ਅਹਿਮ ਹੈ, ਕਿਉਂਕਿ ਅੱਜ ਸਾਡੇ ਨਾਲ ਸਾਡੇ ਬਾਈ ਰੋਬੀ ਬੈਨੀਪਾਲ ਜੀ, ਜੋ ਕਿ ਆਸਟ੍ਰੇਲੀਆ ਤੋਂ ਪੁੱਜੇ ਹੋਏ ਨੇ, ਆਪਣੇ ਗੰਢੂਆ ਪਿੰਡ ਹੈ ਉਹਨਾਂ ਦਾ ਜ਼ਿਲ੍ਹਾ ਸੰਗਰੂਰ ਦੇ ਵਿੱਚ, ਜੋ ਕਿ ਇੱਕ ਅੱਛੇ ਬਿਜ਼ਨਸਮੈਨ ਨੇ, ਰਾਬਤਾ ਰੇਡੀਓ ਆਸਟ੍ਰੇਲੀਆ ਵੀ ਚਲਾਉਂਦੇ ਆ। ਉਹਨਾਂ ਦੀ ਆਪਣੀ ਜ਼ਿੰਦਗੀ ਵੀ ਬੜੀ ਸੰਘਰਸ਼ ਭਰੀ ਹੈ, ਉਸ ਦੇ ਉੱਤੇ ਆਪਾਂ ਕਿਤੇ ਫੇਰ ਚਰਚਾ ਕਰਾਂਗੇ। ਪਰ ਅੱਜ ਦਾ ਜਿਹੜਾ ਅਸੀਂ ਵਿਸ਼ਾ ਰੱਖਿਆ ਹੈ ਉਹ ਇਹ ਹੈ ਕਿ ਸਾਡੇ ਨੌਜਵਾਨ ਬੱਚੇ ਬੱਚੀਆਂ ਦੇ ਵਿੱਚ ਅੱਜ ਕੱਲ੍ਹ ਬਾਹਰਲੇ ਮੁਲਕਾਂ ਦੇ ਵਿੱਚ ਜਾਣ ਦਾ, ਚਾਹੇ ਉਹ ਆਸਟ੍ਰੇਲੀਆ, ਚਾਹੇ ਉਹ ਕੈਨੇਡਾ, ਇੰਗਲੈਂਡ, ਜਿੱਥੇ ਵੀ ਜਾਂਦੇ ਨੇ, ਰੁਝਾਨ ਬਹੁਤ ਹੈ, ਪਰ ਉੱਥੇ ਜਾ ਕੇ ਮੁਸ਼ਕਲਾਂ ਬਹੁਤ ਆਉਂਦੀਆਂ ਨੇ ਤੇ ਉਹਨਾਂ ਦਾ ਹੱਲ ਕੀ ਹੈ ਜਾਂ ਉਹ ਕਿਸ ਤਰ੍ਹਾਂ ਉਹਨਾਂ ਨੂੰ ਜਾਣਾ ਚਾਹੀਦਾ ਹੈ, ਉਹਨਾਂ ਦੇ ਮਾਪਿਆਂ ਨੂੰ ਕੀ ਸੋਚਣਾ ਚਾਹੀਦਾ ਉਹਨਾਂ ਬਾਰੇ, ਤੇ ਆਪਾਂ ਸਾਰੀ ਗੱਲਬਾਤ ਕਰਾਂਗੇ। ਤੇ ਸਾਡੇ ਨਾਲ ਨੇ ਬਾਈ ਰੋਬੀ ਬੈਨੀਪਾਲ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ Rang Punjab De ਸਾਰੇ ਦਰਸ਼ਕਾਂ ਨੂੰ ਜਿਹੜੇ ਸਾਨੂੰ ਦੇਖ ਰਹੇ ਨੇ। ਤੇ ਧਰਮਾ ਬਾਈ, ਤੁਹਾਡਾ ਧੰਨਵਾਦ, ਤੁਸੀਂ ਵਿਜ਼ਿਟ ਕੀਤਾ ਔਰ ਚੰਦ ਗੱਲਾਂ ਜਿਹੜੀਆਂ ਮੇਰੇ ਦਿਮਾਗ ਦੇ ਵਿੱਚ ਨੇ ਸਾਂਝੀਆਂ ਕਰਨ ਦਾ ਮੌਕਾ ਦੇ ਰਹੇ ਹੋ
ਜੀ। ਸੋ ਤੁਹਾਡਾ ਸੰਘਰਸ਼ ਬਾਈ ਬਹੁਤ ਲੰਮਾ ਰਿਹਾ ਹਨਾ। ਅੱਜ ਕੱਲ੍ਹ ਤੁਸੀਂ ਆਸਟ੍ਰੇਲੀਆ ਦੇ ਵਿੱਚ ਆਪਣੀ ਮਿਹਨਤ ਦੇ ਸਦਕਾ ਇੱਕ ਅੱਛਾ ਆਪਣਾ ਕਾਰੋਬਾਰ ਖੜ੍ਹਾ ਕੀਤਾ, ਪਰ ਜੇ ਆਪਾਂ ਗੱਲ ਕਰੀਏ ਅੱਜ ਕੱਲ੍ਹ ਜਿਹੜੇ ਬੱਚੇ ਜਾ ਰਹੇ ਆ ਨਾ, ਉਹਨਾਂ ਨੂੰ ਕਾਫੀ ਮੁਸ਼ਕਲਾਂ ਨੇ ਜਿਹੜੀਆਂ ਸਾਹਮਣਾ ਕਰਨਾ ਪੈ ਰਿਹਾ, ਤੇ ਉਹ ਪੇਰੈਂਟਸ ਨੂੰ, ਮਾਪਿਆਂ ਨੂੰ ਕੀ ਸੋਚਣਾ ਚਾਹੀਦਾ ਜਾਂ ਕਿੱਦਾਂ ਦੀ ਉਹਨਾਂ ਦੀ ਤਿਆਰੀ ਕਰਵਾਉਣੀ ਚਾਹੀਦੀ ਹੈ?
ਜੀ।
ਕਿਉਂਕਿ ਇੱਕ ਤਾਂ ਮੇਰੇ ਖਿਆਲ ਵੀ 15-16 ਸਾਲ ਦੀ ਉਮਰ ਦੇ ਵਿੱਚ ਹੀ ਵਗ ਜਾਂਦੇ ਨੇ, ਜਿਨ੍ਹਾਂ ਨੂੰ ਹਜੇ ਆਪਣੇ ਕਲਚਰ ਦੀ ਵੀ ਪੂਰੀ ਮਤਲਬ ਕਿ ਜਾਣਕਾਰੀ ਨਹੀਂ ਹੁੰਦੀ, ਪਰ ਉੱਥੇ ਜਾ ਕੇ ਇਕੱਲਾ ਆਪਣੇ ਆਪ ਨੂੰ ਬਦਲਣਾ ਬਹੁਤ ਔਖਾ ਹੁੰਦਾ ਹੈ। ਤੇ ਕੀ ਜਿਹੜਾ ਹੋਣਾ ਚਾਹੀਦਾ, ਕਿਸ ਤਰ੍ਹਾਂ ਦੀ ਤਿਆਰੀ ਹੈ ਜਿਹੜੀ ਉਹਨਾਂ ਨੂੰ ਕਰਨੀ ਚਾਹੀਦੀ ਹੈ?
ਮਾਪਿਆਂ ਨੂੰ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੂੰਗਾ, ਮੇਰੇ ਗੱਲ ਤੁਹਾਡੇ ਸਵਾਲ ਦਾ ਜਵਾਬ ਦੇਣ ਤੋਂ ਪਹਿਲਾਂ ਕਹਿੰਦੇ ਨਹੀਂ ਕਿ ਜਦੋਂ ਕੰਧ ਕੱਢਦੇ ਆ ਉਹਦੇ ਥੱਲੇ ਇੱਕ ਨੀਂਹ ਰੱਖਣੀ ਹੁੰਦੀ ਹੈ, ਤੇ ਮੈਂ ਇਹ ਗੱਲ ਜੇ ਨਹੀਂ ਕਹੂੰਗਾ ਤਾਂ ਮਾਪਿਆਂ ਨੂੰ ਉਹ ਨੀਂਹ, ਉਹ ਜੋ ਮੈਂ ਕਹਿਣਾ ਚਾਹੁੰਦਾ ਉਹ ਸਮਝ ਨਹੀਂ ਆਊ।
ਹਾਂਜੀ
ਪੰਜਾਬ ਦੇ ਬਾਰੇ ਦੇ ਵਿੱਚ ਵੀਰ, ਪੰਜਾਬ ਦੇ ਬਾਰੇ ਦੇ ਵਿੱਚ ਸੈਂਟਰ ਲਾ ਲਓ ਜਾਂ ਕੁਝ ਏਜੰਸੀਆਂ ਦੀ ਲਾ ਲਓ, ਪਾਲਿਸੀ ਇਹ ਆ ਕਿ ਇੱਥੋਂ ਅਸੀਂ ਪੰਜਾਬੀਆਂ ਨੂੰ ਬਾਹਰ ਕੱਢ ਦਈਏ ਤੇ ਹੋਰ ਜਿਹੜੇ ਕਲਚਰ ਨੇ ਜਾਂ ਬਿਹਾਰ ਤੋਂ ਜਾਂ ਹੋਰ ਸਟੇਟ ਤੋਂ, ਉਹਨਾਂ ਨੂੰ ਅਸੀਂ ਜ਼ਿਆਦਾ ਤੋਂ ਜ਼ਿਆਦਾ ਇੱਥੇ ਵਸਾ ਦਈਏ। ਪੰਜਾਬ ਨੂੰ ਉਜਾੜਨ ਦੀਆਂ ਜਿਹੜੀਆਂ ਪਾਲਿਸੀਜ਼ ਨੇ, ਸਾਨੂੰ ਸਾਡੀ ਪਹੁੰਚ ਤੋਂ, ਸਮਝਣ ਤੋਂ, ਆਮ ਲੋਕ ਨੇ ਜਿਹੜੇ ਕਿਸਾਨ ਨੇ, ਉਹਨਾਂ ਦੀ ਪਹੁੰਚ ਤੋਂ ਬਾਹਰ ਦੀਆਂ ਗੱਲਾਂ ਨੇ ਉਹ।
ਜੀ, ਬਿਲਕੁਲ ਜੀ।
ਉਹਨਾਂ ਨੂੰ ਬਹੁਤ ਜ਼ਿਆਦਾ ਸਟੱਡੀ ਕਰਨਾ ਪੈਂਦਾ ਤਾਂ ਤੁਹਾਨੂੰ ਸਮਝ ਆਉਂਦੀ। ਜੇ ਤੁਸੀਂ ਖੁੱਲ੍ਹੇ ਜਾ ਕੇ ਦੱਸ ਵੀ ਦਓਗੇ ਤਾਂ ਹੋ ਸਕਦਾ ਲੋਕ ਤੁਹਾਡੇ ਪਿੱਛੇ ਪੈ ਜਾਣ।
ਹਾਂਜੀ।
ਤੇ ਬਟ ਇਹ ਗੱਲ ਹੈ ਕਿ ਅਸੀਂ ਬਾਹਰ ਜਾ ਰਹੇ ਹਾਂ, ਇੱਕ ਪਲੈਨਡ ਪ੍ਰੋਸੈਸ ਆ ਤਾਂ ਜੋ ਅਸੀਂ ਇਸ ਧਰਤੀ ਨੂੰ ਛੱਡੀਏ। ਇਸ ਨੂੰ ਪੋਜ਼ਿਟਿਵਲੀ ਇਹ ਲਿਆ ਜਾ ਸਕਦਾ ਕਿ ਬਾਬਾ ਨਾਨਕ ਨੇ ਕਿਹਾ ਸੀਗਾ ਕਿ ਤੁਸੀਂ ਬਸੋ ਨਾ, ਉੱਜੜਦੇ ਰਹੋ।
ਜੀ।
ਸਾਡੇ ਵਿੱਚ ਬਹੁਤ ਜ਼ਿਆਦਾ ਗੁਣ ਨੇ। ਇਹ ਧਰਤੀ ਆ ਨਾ ਜਿੱਥੇ ਅਸੀਂ ਬੈਠ ਕੇ ਗੱਲ ਕਰ ਰਹੇ ਹਾਂ, ਇਹ ਧਰਤੀ ਦੇ ਵਿੱਚ ਇੰਨੇ ਕੁ ਗੁਣ ਨੇ, ਇਹ ਉਦੋਂ ਪਤਾ ਲੱਗਦਾ ਜਦੋਂ ਤੁਸੀਂ ਇਸ ਧਰਤੀ ਤੋਂ ਬਾਹਰ ਜਾ ਕੇ ਕਿਤੇ ਪੈਰ ਰੱਖਦੇ ਹੋ।
ਹਾਂਜੀ, ਬਿਲਕੁਲ ਜੀ।
ਜਦੋਂ ਤੁਸੀਂ ਕਿਤੇ ਜਾ ਕੇ ਕਿਸੇ ਨੂੰ ਲੰਗਰ ਛਕਾਉਂਦੇ ਹੋ, ਜਦੋਂ ਤੁਸੀਂ ਕਿਸੇ ਅਨਜਸਟਿਸ ਦੇ ਜਿੱਥੇ ਹੋ ਰਿਹਾ ਹੈਗਾ, ਜ਼ੁਲਮ ਹੋ ਰਿਹਾ, ਉਹਦੇ ਖਿਲਾਫ ਤੁਸੀਂ ਆਵਾਜ਼ ਉਠਾਉਂਦੇ, ਤੁਸੀਂ ਸੋਚਦੇ ਹੋ ਯਾਰ ਮੈਂ ਇਕੱਲਾ ਹੀ ਹਾਂ। ਫਿਰ ਤੁਹਾਨੂੰ ਲੱਗਦਾ ਨਹੀਂ, ਇਕੱਲਾ ਨਹੀਂ, ਤੁਹਾਡੇ ਨਾਲ ਗੁਰੂਆਂ ਦੀ ਜਿਹੜੀ ਸ਼ਕਤੀ ਖੜੀ ਹੈਗੀ, ਤੁਸੀਂ ਸਿੱਖ ਧਰਮ ਨੂੰ ਬਿਲੋਂਗ ਕਰਦੇ ਹੋ, ਤੁਹਾਡੇ ਅੰਦਰ ਉਹ ਐਨਰਜੀ ਆ। ਤੁਸੀਂ ਉਹਨਾਂ ਚੀਜ਼ਾਂ ਦਾ ਅਹਿਸਾਸ ਜਦੋਂ ਤੁਸੀਂ ਆਪਣੀ ਧਰਤੀ ਤੋਂ ਦੂਰ ਹੁੰਦੇ ਹੋ ਨਾ, ਫਿਰ ਹੁੰਦਾ।
ਜੀ।
ਹੁਣ ਇਹ ਜਿਹੜਾ ਪੋਜ਼ਿਟਿਵ ਸਾਈਡ ਆ, ਜਦੋਂ ਅਸੀਂ ਇਸ ਨੂੰ ਬਾਹਰ ਲੈ ਕੇ ਜਾ ਰਹੇ ਹਾਂ ਤਾਂ ਬੇਸਿਕਲੀ ਅਸੀਂ ਆਪਣੇ ਧਰਮ ਨੂੰ ਵੀ ਤੇ ਆਪਣੀ ਉਸ ਸੋਚ ਨੂੰ ਫੈਲਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਹੁਣ ਮਾਪਿਆਂ ਦਾ ਫਰਜ਼ ਬਣਦਾ ਕਿ ਜਦੋਂ ਅਸੀਂ ਬੱਚਿਆਂ ਨੂੰ ਬਾਹਰ ਭੇਜ ਰਹੇ ਹਾਂ, ਉਹਨਾਂ ਨੂੰ ਇੰਨਾ ਕੁ ਸਟਰੋਂਗ ਕਰਕੇ ਤੋਰੀਏ ਕਿ ਉਹ ਉਸ ਸੁਨੇਹੇ ਨੂੰ, ਜਿਹੜਾ ਗੁਰੂਆਂ ਦਾ ਸੁਨੇਹਾ, ਉਹਨੂੰ ਚੰਗੇ ਤਰੀਕੇ ਨਾਲ ਕਰਨ। ਕਹਿੰਦੇ ਨਹੀਂ ਹੁੰਦੇ ਸੀਗੇ ਪਹਿਲਾਂ ਕਿ ਜਦੋਂ ਪੰਜਾਬ ਦੇ ਵਿੱਚ ਮਾਵਾਂ ਬਹੁਤ ਜ਼ਿਆਦਾ ਨਾ ਪੁੱਤਾਂ ਨੂੰ ਜਦੋਂ ਜਨਮ ਦਿੰਦੀਆਂ ਸੀ ਤੇ ਉਹ ਕਹਿੰਦੀਆਂ ਸੀ ਵੀ ਆਹ ਪੁੱਤ ਤਾਂ ਮੈਂ ਫੌਜ ਵਾਸਤੇ ਰੱਖ ਲਿਆ, ਹੈ ਨਾ?
ਹਾਂਜੀ, ਹਾਂਜੀ,
ਤਾਂ ਉਹ ਉਹਨਾਂ ਨੂੰ ਫੌਜ 'ਚ ਭੇਜਦੀਆਂ ਸੀ। ਔਰ ਜਦੋਂ ਕਿਤੇ ਜੰਗ ਤੇ ਜਾਂਦੇ ਸੀ ਬੱਚੇ, ਚਾਹੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਗੱਲ ਕਰ ਲਈਏ, ਤਾਂ ਉਹ ਬੜੀ ਖੁਸ਼ੀ-ਖੁਸ਼ੀ, ਮਤਲਬ ਇੱਕ ਅੰਦਰ ਖੁਸ਼ੀ ਦੀ ਉਹ ਹੁੰਦੀ ਸੀ।
ਹਾਂਜੀ,
ਹੁਣ ਇਹ ਵੀ ਬੇਸਿਕਲੀ ਅੱਜ ਨਵੇਂ ਯੁੱਗ ਦੀਆਂ ਜੰਗਾਂ ਨੇ, ਜਿੱਥੇ ਤੁਸੀਂ ਸ਼ਬਦ ਦੇ ਨਾਲ ਲੜਾਈ ਕਰਨੀ ਆ, ਜਿੱਥੇ ਤੁਸੀਂ ਖਿਆਲ ਦੇ ਨਾਲ ਲੜਾਈ ਕਰਨੀ ਆ, ਜਿੱਥੇ ਤੁਹਾਨੂੰ ਹਥਿਆਰ ਦੇ ਨਾਲੋਂ ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਣੀ ਦੇ ਵਿੱਚ ਉਹ ਸ਼ਬਦਾਂ ਦੀ ਜਿਹੜੀ ਤਾਕਤ ਦਿੱਤੀ ਆ, ਉਹਨਾਂ ਨੂੰ ਪਹਿਚਾਣ ਕੇ ਉਹ ਸ਼ਬਦਾਂ ਨੂੰ ਦੁਨੀਆ ਦੇ ਵਿੱਚ ਖਿਲੇਰਨਾ ਔਰ ਜਿੱਤਣਾ।
ਬਿਲਕੁਲ ਜੀ, ਬਿਲਕੁਲ।
ਸੋ ਉਹ ਤਾਂ ਹੀ ਪੋਸੀਬਲ ਆ ਕਿ ਅਸੀਂ ਉਸ ਦੀ ਅਸਲੀ ਜਿਹੜੀ ਕੁਦਰਤ ਵਰਤਾਰਾ ਵਰਤਾ ਰਹੀ ਆ, ਉਸ ਨੂੰ ਅਸੀਂ ਐਜ਼ ਏ ਮਾਪੇ ਸਮਝੀਏ। ਅਸੀਂ ਇਹ ਨਾ ਸੋਚੀਏ ਕਿ ਸਾਡਾ ਪੁੱਤ ਜਾਂ ਸਾਡੀ ਧੀ ਉੱਥੇ ਕਮਾਉਣ ਚੱਲੀ ਆ।
ਹਾਂਜੀ, ਹਾਂਜੀ,
ਉਹ ਸਾਨੂੰ ਲੱਗਦਾ, ਉਹ ਅਸਲ 'ਚ ਕੁਦਰਤ ਜੋ ਵਰਤਾ ਰਹੀ ਆ, ਉਹ ਉਸ ਕਨਸੈਪਟ ਨੂੰ ਬਾਬਾ ਨਾਨਕ ਦੇ ਨੂੰ ਅੱਗੇ ਫੈਲਾਉਣ ਦੀ ਕੋਸ਼ਿਸ਼ 'ਚ ਲੱਗੀ ਹੋਈ ਆ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਜੀ
ਸੋ ਹੋਰ ਵੀ ਕਾਫੀ ਸਾਰੀਆਂ ਜਿਹੜੀਆਂ, ਚਲੋ ਇਹ ਤੁਹਾਡਾ ਨਾ ਉਹ ਤੋਂ ਹਟ ਕੇ ਬਹੁਤ ਸੋਹਣਾ ਸੁਨੇਹਾ ਹੈ, ਕਿਉਂਕਿ ਨਾਲ ਅਸੀਂ ਸਾਡੇ ਕਲਚਰ ਨੂੰ ਲੈ ਕੇ ਜਾਈਏ, ਸਾਡੇ ਗੁਰੂ ਸਾਹਿਬਾਨਾਂ ਦੇ ਸੁਨੇਹੇ ਨੂੰ ਲੈ ਕੇ ਜਾਈਏ, ਇਹ ਬੇਹੱਦ ਜ਼ਰੂਰੀ ਹੈ, ਕਿਉਂਕਿ ਤਾਂ ਕਿ ਅੱਗੇ ਵੀ ਪਤਾ ਲੱਗੇ ਵੀ ਕੋਈ ਪੰਜਾਬ ਤੋਂ, ਇੰਡੀਆ ਤੋਂ ਆਇਆ ਹੈ।
ਜੀ। ਸਮੱਸਿਆਵਾਂ ਦੀ ਜਿਹੜੀ ਤੁਸੀਂ ਗੱਲ ਪੁੱਛੀ, ਉਹਦੇ ਵਿੱਚ ਇਹ ਆ ਕਿ ਅਸੀਂ ਨਾ ਜਦੋਂ ਬੱਚਾ ਜਾਂਦਾ, ਇੱਕ ਤਾਂ ਬਹੁਤ ਛੋਟੇ ਜਾਂਦੇ ਨੇ।
ਹਾਂਜੀ, ਹਾਂਜੀ।
ਮੈਨੂੰ ਪਿੱਛੇ ਜਿਹੇ ਇੱਕ ਬੱਚਾ ਸਾਡੇ ਕੋਲ ਗਿਆ, ਉਹ ਇੰਨਾ ਛੋਟਾ ਗਿਆ, ਮਤਲਬ ਹਾਈਟ ਦੇ ਵਿੱਚ, ਮੈਨੂੰ ਉਹਨਾਂ ਦੇ ਮਾਪਿਆਂ ਦਾ ਫੋਨ ਆਇਆ ਕਿ ਵੀ ਹੈਲਪ ਕਰਨੀ ਆ।
ਹਾਂਜੀ। ਹਾਂਜੀ।
ਮੈਂ ਕਿਹਾ ਵੀ ਠੀਕ ਹੈ, ਹੈਲਪ ਕਰ ਦਿੰਦੇ ਆ, ਵੀ ਮੈਂ ਰਿਸੈਪਸ਼ਨ ਤੇ ਰੱਖਣਾ ਚਾਹੁੰਦਾ, ਪਰ ਉਹਦਾ ਕੱਦ ਹੀ ਨਹੀਂ ਐਡਾ, ਮੈਨੂੰ ਰਿਸੈਪਸ਼ਨ ਤੇ ਵੀ ਥੱਲੇ ਇੱਕ ਡੈਸਕ ਰੱਖਣਾ ਪੈਣਾ ਤਾਂ ਜੋ ਉਹ ਪੂਰਾ ਦਿਸੇ ਬੱਚਾ।
ਹਾਂਜੀ।
ਸੋ ਫਿਜ਼ੀਕਲੀ ਸਟਰੋਂਗ ਹੋਣੇ ਚਾਹੀਦੇ ਨੇ ਬੱਚੇ। ਅਸੀਂ ਪੰਜਾਬ ਦੇ ਹਾਂ, ਪੰਜਾਬੀ ਤਾਂ ਉੱਦਾਂ ਹੀ ਲੰਬੇ ਲੰਜੇ ਹੈਲਦੀ ਹੁੰਦੇ ਨੇ।
ਬਿਲਕੁਲ ਜੀ।
ਤੇ ਬੱਚਿਆਂ ਨੂੰ ਉਹੀ ਗੱਲ ਹੈ ਕਿ ਬੱਚਿਆਂ ਨੂੰ ਸ਼ੁਰੂ ਤੋਂ ਤਿਆਰ ਕੀਤਾ ਜਾਣਾ ਚਾਹੀਦਾ ਮੈਂਟਲੀ ਕਿ ਤੁਸੀਂ ਬਾਹਰਲੇ ਮੁਲਕ ਦੇ ਵਿੱਚ ਜਾਓਗੇ, ਜੇ ਤੁਸੀਂ ਬੱਚੇ ਨੂੰ ਭੇਜਣਾ ਚਾਹੁੰਦੇ ਹੋ, ਜਾਂ ਫਿਰ ਤੁਸੀਂ ਬੱਚਿਆਂ ਨੂੰ ਤਿਆਰ ਕਰੋ ਕਿ ਤੁਸੀਂ ਬਾਹਰਲੇ ਮੁਲਕ 'ਚ ਨਹੀਂ ਜਾਓਗੇ। ਸਿੰਪਲ, ਤੁਸੀਂ ਪਹਿਲਾਂ ਤੋਂ ਤਿਆਰ ਕਰੋ।
ਜੀ।
ਸਾਡੀਆਂ ਆਰਥਿਕ ਜ਼ਰੂਰਤਾਂ ਹੋ ਸਕਦੀਆਂ, ਮੈਨੂੰ ਲੱਗਦਾ 10 ਕੁ ਸਾਲ ਪਹਿਲਾਂ ਸੀ, ਆਰਥਿਕ ਜ਼ਰੂਰਤਾਂ ਅੱਜ ਵੀ ਹੈਗੀਆਂ, ਪਰ 10 ਕੁ ਸਾਲ ਪਹਿਲਾਂ ਅਚਾਨਕ ਡਿਸੀਜਨ ਲੈਤੇ ਜਾਂਦੇ ਸੀ।
ਹਾਂਜੀ। ਹਾਂਜੀ।
ਹੁਣ ਅਚਾਨਕ ਵਾਲਾ ਕੰਮ ਨਹੀਂ, ਹੁਣ ਪਤਾ ਹੈਗਾ ਕਿ ਮੈਂ ਇਹ ਬੱਚੇ ਨੂੰ ਤਿਆਰੀ ਕਰਾ ਰਿਹਾ, ਇਹਨੂੰ ਮੈਂ ਆਈਲੈਟਸ, ਮੈਂ ਜਦੋਂ ਪੁੱਛਦੇ ਹਾਂ ਬੱਚੇ ਨੂੰ ਕੀ ਕੀ ਕਿਹੜੀ ਕੋਰਸ ਕਰ ਰਹੇ ਹੈਗੇ, ਕਹਿੰਦੇ ਆਈਲੈਟਸ ਕਰ ਰਹੇ ਹਾਂ। ਮਤਲਬ ਉਹਨਾਂ ਨੂੰ ਪਤਾ ਕਿ ਅਸੀਂ ਬਾਹਰਲੇ ਮੁਲਕ ਜਾਣਾ, ਉਹਨਾਂ ਦਾ ਜਿਹੜਾ ਥਾਟ ਕਲੀਅਰ ਆ ਬੱਚਿਆਂ ਦਾ। So as a being a parents ਸਾਨੂੰ ਫਰਜ਼ ਬਣਦਾ ਕਿ ਉਹਨਾਂ ਨੂੰ ਉਹ ਚੀਜ਼ਾਂ ਸਿਖਾਈਆਂ ਜਾਣ, ਜਦੋਂ ਤੁਸੀਂ ਇਕੱਲੇ ਜਾ ਕੇ ਰਹੋਗੇ, ਡਿਫਰੈਂਟ ਐਨਵਾਇਰਮੈਂਟ ਦੇ ਵਿੱਚ ਰਹੋਗੇ, ਤਾਂ ਤੁਸੀਂ ਕਿੱਦਾਂ ਮੈਨੇਜ ਕਰੋਗੇ। ਪ੍ਰੋਬਲਮਸ ਆਉਂਦੀਆਂ ਨੇ ਜੀ ਬਿਹੇਵੀਅਰ ਦੀਆਂ ਸਭ ਤੋਂ ਜ਼ਿਆਦਾ ਸਾਡੇ ਬੱਚਿਆਂ ਨੂੰ ਉੱਥੇ ਜਾ ਕੇ।
ਜੀ।
ਇੱਕ ਸਾਡਾ ਇੱਥੋਂ ਦਾ ਬਿਹੇਵੀਅਰ ਆ, ਇੱਕ ਉੱਥੋਂ ਦਾ ਬਿਹੇਵੀਅਰ ਆ।
ਹਾਂਜੀ।
ਉਸ ਤੋਂ ਬਾਅਦ ਉੱਥੇ ਦੇ ਜਿਹੜੇ ਐਨਵਾਇਰਮੈਂਟ ਦੇ ਵਿੱਚ ਜਿਹੜੀ different different type of body language ਨੇਗੀਆਂ, ਉਹ ਸਾਡੇ ਬੱਚਿਆਂ ਨੂੰ ਸਮਝ ਨਹੀਂ ਆਉਂਦੀਆਂ। ਮੈਂ ਇੱਦਾਂ ਦੇ ਇੰਸੀਡੈਂਟ ਦੇਖਿਆ ਜੀ, ਬੀਚ ਦੇ ਉੱਪਰ ਗਿਆ ਜੀ ਸਾਡਾ ਬੱਚਾ, ਉੱਥੇ ਉੱਥੋਂ ਦੇ ਲੋਕਲਸ ਦੇ ਨਾਲ, ਗੋਰੇ ਕਾਲੇ ਜੋ ਵੀ ਉੱਥੋਂ ਦੇ ਹੈਗੇ ਨੇ, ਤਾਂ ਮਤਲਬ ਉਹਨਾਂ ਦੇ ਨਾਲ ਲੜਾਈ ਹੋ ਗਈ। ਹੁਣ ਲੜਾਈ ਦਾ ਕਾਰਨ ਕੀ ਸੀਗਾ ਕਿ ਉਹਨਾਂ ਦਾ ਜਿਹੜੀ ਚੀਜ਼ ਨੂੰ ਅਸੀਂ ਨਾਰਮਲ ਲੈਂਦੇ ਹਾਂ, ਇੱਥੇ ਅਸੀਂ ਕਿਸੇ ਵੱਲ ਦੇਖ ਰਹੇ ਹਾਂ, ਸਟੇਅਰ ਕਰ ਰਹੇ ਹਾਂ, ਤਾਂ ਉੱਥੇ ਉਹ ਆਫੈਂਸਿਵ ਆ, ਉੱਥੇ ਉਹਨੂੰ ਗਾਲ ਦੇ ਬਰਾਬਰ ਮੰਨਿਆ ਜਾਂਦਾ।
ਬਿਲਕੁਲ।
ਸਾਨੂੰ ਕਿਸੇ ਨੇ ਅੱਛਾ ਦੱਸੇ ਕੌਣ, ਕਿਉਂਕਿ ਸਾਡੇ ਪੇਰੈਂਟਸ ਨੂੰ ਵੀ ਨਹੀਂ ਨਾ ਪਤਾ, ਉਹਨਾਂ ਨੇ ਕਿਹੜਾ ਉੱਥੇ ਗਏ ਨੇ।
ਬਿਲਕੁਲ ਜੀ। ਹੂੰ।
ਦੂਸਰਾ ਇਹ ਹੈ ਕਿ ਉੱਥੇ ਜਾ ਕੇ ਲਾਈਫ ਨੂੰ ਕਿੱਦਾਂ ਮੈਨੇਜ ਕਰਨਾ।
ਜੀ।
ਸਾਡੀ ਲਾਈਫ ਦੇ ਵਿੱਚ budget management, life management, time management, ਇਹ ਸਾਰੀਆਂ ਸਕਿੱਲਸ ਨੇ ਜਿਹੜੀਆਂ ਸਾਨੂੰ ਕਿਹਨੇ ਸਿਖਾਈਆਂ ਇੱਥੇ? ਜਿਹੜੇ ਸਾਡੇ ਆਂਢੀ ਗੁਆਂਢੀ ਸੀ, ਜਦੋਂ ਜਿਹੜੀ ਆਪਣੀ ਜਨਰੇਸ਼ਨ ਆ, ਸਾਡੇ ਆਂਢੀ ਗੁਆਂਢੀ ਜਦੋਂ ਅਸੀਂ ਇਕੱਠੇ ਬਾਹਰ ਬੈਠਦੇ ਸੀਗੇ ਥਾਈ ਤੇ, ਹੁਣ ਉਹ ਐਨਵਾਇਰਮੈਂਟ ਹੀ ਅਲੋਪ ਹੁੰਦਾ ਜਾ ਰਿਹਾ ਪੰਜਾਬ ਦੇ ਵਿੱਚੋਂ, ਤਾਂ ਉਹ ਸਕਿੱਲਸ ਸਿੱਖੀਆਂ ਨਹੀਂ ਜਾ ਰਹੀਆਂ, ਬੱਚਿਆਂ ਨੂੰ ਪਤਾ ਨਹੀਂ ਲੱਗ ਰਿਹਾ।
ਹਾਂਜੀ। ਬਿਲਕੁਲ ਜੀ।
ਤੇ ਮਾਂ ਪਿਓ ਆਪਣੇ ਕੰਮ ਦੇ ਵਿੱਚ ਬਿਜੀ ਨੇ, ਬੱਚੇ ਫੋਨ ਤੇ ਬੈਠੇ ਨੇਗੇ, ਉਹ ਫੋਨ ਤੇ ਕੀ ਦੇਖ ਰਹੇ ਨੇਗੇ, ਉੱਦਾਂ ਦੀ ਉਹਨਾਂ ਦਾ ਮੈਂਟਲ ਲੈਵਲ ਡਿਵੈਲਪ ਹੋ ਰਿਹਾ। ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਛੋਟੀਆਂ-ਛੋਟੀਆਂ ਬੱਚਿਆਂ ਨੂੰ ਅਸੀਂ ਸਿਖਾ ਸਕਦੇ ਹੈਗੇ। ਤੇ ਮਾਪਿਆਂ ਨੂੰ ਚਾਹੀਦਾ ਕਿ ਆਪਣੇ ਬੱਚੇ ਨੂੰ ਜਦੋਂ ਉੱਥੇ ਚਲਾ ਜਾਂਦਾ, ਉਹਨੂੰ ਉਹਦੇ ਨਾਲ ਬਹੁਤ ਜ਼ਿਆਦਾ ਨਾ ਜੁੜਨ ਇੱਧਰੋਂ।
ਕਿ ਸਵੇਰੇ ਸ਼ਾਮ ਰਿਪੋਰਟਿੰਗ ਲੈ ਰਹੇ ਹਾਂ ਅਸੀਂ ਉਹਨਾਂ ਤੋਂ, ਬੱਚਿਆਂ ਤੋਂ, ਔਰ ਫਿਰ ਉਹਨਾਂ ਨੂੰ ਕਹਿ ਰਹੇ, ਨਹੀਂ ਬੇਟਾ ਇੱਦਾਂ ਨਹੀਂ ਇੱਦਾਂ ਕਰੋ, ਨਹੀਂ ਬੇਟਾ ਇੱਦਾਂ ਨਹੀਂ ਇੱਦਾਂ ਕਰੋ। ਉਹਨਾਂ ਦੀ ਡਿਸੀਜਨ ਮੇਕਿੰਗ ਸਕਿੱਲ ਜਿਹੜੀ ਸਭ ਤੋਂ ਜ਼ਿਆਦਾ ਮੈਨੂੰ ਲੱਗਦਾ ਹੈਗਾ ਕਿ ਜਿਹੜੀ ਚੋਂ ਲੈਕ ਕਰਦੇ ਨੇ ਬੱਚੇ, ਕਿਉਂਕਿ ਉਹ ਇੱਥੋਂ ਜਾਂਦੇ ਨੇ।
ਜੀ।
ਹੁਣ ਮੇਰੇ ਕੋਲ ਕੋਈ ਬੱਚਾ ਆਇਆ, ਮੈਨੂੰ ਫੋਨ ਚੱਲ ਗਿਆ ਵੀ ਬੱਚਾ ਆ ਰਿਹਾ ਤੁਹਾਡੇ ਕੋਲੇ। ਹੁਣ ਮੇਰੇ ਤੇ ਉਹਦਾ ਜ਼ਿੰਮੇਵਾਰੀ ਆ ਗਈ ਕਿ ਮੈਂ ਉਹਦੇ ਡਿਸੀਜਨ ਮੈਂ ਲਵਾਂ, ਤੇ ਉਹਦੀ ਲਾਈਫ ਤੇ ਮੇਰੀ ਲਾਈਫ ਦੇ ਵਿੱਚ ਕਿੰਨੇ ਸਾਲਾਂ ਦਾ ਫਰਕ ਆ, ਉਹਦੀ ਜਨਰੇਸ਼ਨ ਦਾ ਫਰਕ ਹੈਗਾ। ਤੇ ਮੈਂ ਉਹ ਜੇ ਡਿਸੀਜਨ ਲਵਾਂਗਾ ਤਾਂ ਉਹ ਬੱਚੇ ਨੂੰ ਨਹੀਂ ਚੰਗੇ ਲੱਗਣੇ, ਜੇ ਉਹ ਬੱਚਾ ਡਿਸੀਜਨ ਲਊਗਾ ਤਾਂ ਉਹ ਮੈਨੂੰ ਲੱਗਦਾ ਕਿ ਯਾਰ ਇਹ ਡਿਸੀਜਨ ਇੱਥੋਂ ਦੇ ਐਨਵਾਇਰਮੈਂਟ ਦੇ ਹਿਸਾਬ ਨਾਲ ਸਹੀ ਨਹੀਂ ਹੈ, ਤਾਂ ਮੈਂ ਉਹਨੂੰ ਰੋਕੂੰਗਾ।
ਹਾਂਜੀ, ਬਿਲਕੁਲ ਜੀ, ਸਹੀ ਨਹੀਂ ਹੈ ਜੀ।
ਤਾਂ ਫਿਰ ਉਹ ਕੀ ਕਰਦਾ? ਫਿਰ ਉਹ ਰਿਲਾਈ ਕਰਦਾ ਆਪਣੇ ਪੇਰੈਂਟਸ ਤੇ, ਫਿਰ ਉਹਨਾਂ ਨੂੰ ਪੁੱਛਦਾ ਕਿ ਬਾਪੂ ਜਾਂ ਮੰਮਾ, ਮੈਂ ਆਹ ਕਰਨਾ ਤਾਂ ਕੀ ਕਰਾਂ? ਹੁਣ ਉਹ ਜਿਹੜੇ ਬੱਚੇ ਪੇਰੈਂਟਸ ਉੱਥੇ ਗਏ ਹੀ ਨਹੀਂ ਮਾਪੇ, ਤਾਂ ਉਹਨਾਂ ਨੇ ਇੱਥੋਂ ਦੇ ਹਿਸਾਬ ਨਾਲ ਡਿਸੀਜਨ ਦਵਾ ਦੇਣਾ ਤੇ ਉਹ ਉੱਥੇ ਫਿਰ ਫਸ ਜਾਂਦਾ ਕੰਮ।
ਬਿਲਕੁਲ ਜੀ,
ਸੋ ਬੱਚੇ ਸ਼ੁਰੂ ਦੇ ਵਿੱਚ ਜਾਂਦੇ ਨੇ ਜੀ, ਬਹੁਤ ਰੋਂਦੇ ਨੇਗੇ ਔਰ ਇਮੋਸ਼ਨਲਸ ਹੁੰਦੇ ਨੇਗੇ, ਬਹੁਤ ਸਾਰੀਆਂ ਸਮੱਸਿਆਵਾਂ ਆਉਂਦੀਆਂ ਨੇ ਜਿਨ੍ਹਾਂ ਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ।
ਬਿਲਕੁਲ ਜੀ,
ਉਹਦੇ ਵਿੱਚ ਬਹੁਤ ਵੱਡਾ ਹੱਥ ਹੈ ਸਾਡੇ ਇੱਥੋਂ ਦੇ ਪਾਲਣ ਪੋਸ਼ਣ ਦਾ ਜੀ।
ਬਿਲਕੁਲ ਜੀ, ਬਿਲਕੁਲ ਜੀ। ਕਿਉਂਕਿ ਕੁਝ ਇਹ ਹੁੰਦਾ ਤੇ ਨਾਲ ਇੱਕ ਅਨਸਕਿਲਡ ਦਾ ਵੀ ਹੁੰਦਾ ਨਹੀਂ, ਬੱਚੇ ਸਕਿਲਡ ਜਾਣ।
ਹਾਂ, ਬੱਚੇ, ਮੈਂ ਮਤਲਬ ਮੇਰੇ ਬੱਚੇ ਨੇ ਉੱਥੇ, ਉਹਨਾਂ ਨੇ ਉੱਥੇ ਹੀ ਰਹਿਣਾ, ਉੱਥੇ ਹੀ ਵੱਡੇ ਹੋਣਾ, ਉਹਨਾਂ ਦਾ ਉਹੀ ਧਰਤੀ ਆ, ਉਹਨਾਂ ਦਾ ਉਹੀ ਉਹ ਆ।
ਜੀ ਬਿਲਕੁਲ, ਹਾਂਜੀ
ਪਰ ਅਸੀਂ ਉਹਨਾਂ ਨੂੰ $10 ਦੇ ਕੇ ਅਸੀਂ ਉਹਦੇ ਨਾਲ ਜਾ ਰਹੇ ਹਾਂ ਜਾਂ $20 ਦੇ ਕੇ ਉਹਦੇ ਨਾਲ ਜਾ ਰਹੇ ਹਾਂ ਕਿ ਅਸੀਂ ਗਰੋਸਰੀ ਸਟੋਰ 'ਚ ਸਮਾਨ ਖਰੀਦਣ ਚੱਲੇ ਹਾਂ।
ਹਾਂਜੀ
ਉਹਨੂੰ ਕਹਿੰਦੇ ਆ ਵੀ ਆਹ ਤੇਰੇ $20 ਨੇ, ਤੂੰ $20 ਨਾਲ ਵੱਧ ਤੋਂ ਵੱਧ ਗਰੋਸਰੀ ਖਰੀਦਣੀ ਆ, ਜਦੋਂ ਕਿ ਉਹ ਗਰੋਸਰੀ ਲੈਣੀ ਨਹੀਂ ਅਸੀਂ, ਸਾਨੂੰ ਚਾਹੀਦੀ ਨਹੀਂ, ਤਾਂ ਜੋ ਉਹਨਾਂ ਦੇ ਵਿੱਚ ਉਹ ਆਦਤ, ਉਹ ਸਕਿੱਲ ਬਣ ਜੇ, ਉਹ ਸਿੱਖ ਲੈਣ ਇਹ।
ਜੀ, ਬਿਲਕੁਲ ਜੀ,
ਸੋ ਬਜਟ ਮੈਨੇਜਮੈਂਟ ਸਕਿੱਲ ਹੋ ਗਈ ਕਿ ਤੁਸੀਂ ਪੈਸਾ ਜਿਹੜਾ ਤੁਹਾਡੀ ਜੇਬ 'ਚ ਆ, ਉਹਨੂੰ ਕਿੱਦਾਂ ਵਰਤਣਾ। ਜੇ ਮੈਂ ਗੱਲ ਇੱਥੇ ਮਾਪਿਆਂ ਨੂੰ ਕਹਾਂ, ਮਾਪੇ ਅਫੈਂਸਿਵ ਲੈ ਜਾਂਦੇ ਨੇ। ਉਹ ਕਹਿੰਦੇ ਜੀ ਸਰਦਾਰਾਂ ਦੇ ਬੱਚੇ ਨੇ ਇਹ ਸਾਡੇ, ਮਤਲਬ ਹੁਣ ਇਹ ਕਰਨਗੇ, ਮਤਲਬ ਇਹ ਚੀਜ਼ ਸਿੱਖਾਂਗੇ। ਉਹ ਚੀਜ਼ ਜਦੋਂ ਤੁਸੀਂ ਉੱਥੇ ਜਾਂਦੇ ਹੋ, ਇੱਕ ਤਾਂ ਵੱਡੀ ਗੱਲ ਸਾਨੂੰ ਇਹ ਸਮਝ ਲੈਣੀ ਚਾਹੀਦੀ ਆ ਕਿ ਉੱਥੇ ਚਾਹੇ ਰਾਜਾ ਚਾਹੇ ਰੰਕ ਆ, ਉਹਨਾਂ ਦਾ ਲਾਈਫ ਸਟਾਈਲ ਸੇਮ ਆ।
ਜੀ ਜੀ,
ਉਹ ਜੇ ਜਾਂਦਾ ਕੋਲ ਦੀ ਇੱਕ ਦੂਜੇ ਨੂੰ ਕ੍ਰਾਸ ਕਰਦੇ ਨੇ, ਉਹਨਾਂ ਦੇ ਮਨ ਦੇ ਵਿੱਚ, ਦਿਮਾਗ ਦੇ ਵਿੱਚ ਉੱਚਾ ਵੱਡਾ, ਉੱਚਾ ਨੀਵਾਂ ਉਹ ਕੁਝ ਨਹੀਂ ਹੈ। ਉੱਥੇ ਉਹ ਫੰਕਸ਼ਨਬਿਲਿਟੀ ਨਹੀਂ ਹੈਗੀ, ਉੱਥੇ ਦਿਮਾਗਾਂ ਦੇ ਵਿੱਚ ਇਹ ਪਾਇਆ ਹੀ ਨਹੀਂ ਜਾਂਦਾ ਸਕੂਲ ਤੋਂ, ਸਾਰੇ ਇਕੁਅਲ ਨੇ। ਇਹ ਬਹੁਤ ਵੱਡੀ, ਮੈਨੂੰ ਇਹ ਲੱਗਦਾ ਹੁੰਦਾ ਕਿ ਗੁਰੂ ਨਾਨਕ ਦੇਵ ਜੀ ਜੋ ਸਾਨੂੰ ਕਹਿਣਾ ਚਾਹੁੰਦਾ ਸੀ ਨਾ, ਉਹ ਉਹਨਾਂ ਨੇ ਜ਼ਿਆਦਾ ਪੜ੍ਹ ਲਿਆ, ਅਸੀਂ ਰੋਜ਼ ਪੜ੍ਹਦੇ ਕਿ ਅਸੀਂ ਸਮਝਿਆ ਨਹੀਂ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ,
ਉਸ ਪਾਣੀ ਦੀ ਇੰਨੀ ਬਚਤ ਕਰਦੇ ਨੇ, ਪਾਣੀ ਦੀ ਇੰਨੀ ਬਚਤ ਕਰਦੇ ਨੇ। ਉਹਨਾਂ ਦੇ ਸਾਹਮਣੇ ਤੁਸੀਂ ਪਾਣੀ ਉੱਦਾਂ ਟੈਪ ਹੱਥ ਧੋਣ ਲੱਗੇ ਹੋ ਤੁਸੀਂ, ਟੈਪ ਚੱਲ ਰਹੀ ਆ, ਤਾਂ ਉਹ ਉੱਚੀ ਦੇ ਨੇ ਤੁਹਾਨੂੰ ਕਹਿ ਦੇਣਗੇ ਕਿ ਇਹਨੂੰ ਟਰਨ ਆਫ ਕਰੋ, ਕਿ ਜਿੰਨਾ ਚਿਰ ਤੁਸੀਂ ਹੱਥ ਧੋ ਰਹੇ ਹੋ ਓਨਾ ਚਿਰ ਪਾਣੀ ਕਿਉਂ ਰਨ ਕਰ ਰਹੇ ਹੋ?
ਤੇ ਇੱਥੇ ਅਸੀਂ ਭੁੱਲ ਜਾਂਦੇ ਹਾਂ, ਚਲਾ ਕੇ ਟੈਂਕੀ ਚੱਲੀ ਜਾਂਦੀ ਆ, ਉਹ ਤੋਂ ਪਾਣੀ ਡੁੱਲੀ ਜਾਂਦਾ। ਉਹ ਬੱਚੇ ਸਾਡੇ ਉਸ ਚੀਜ਼ ਨੂੰ ਦੇਖੀ ਜਾਂਦੇ ਨੇ, ਇੱਥੇ ਦੇਖ ਕੇ ਉਹੀ ਸਿੱਖ ਰਹੇ ਨੇ।
ਬਿਲਕੁਲ ਜੀ। ਬਿਲਕੁਲ ਜੀ।
ਇੱਥੇ ਚਲੋ ਅਸੀਂ ਆਪਦਾ ਪੰਜਾਬ ਦੀ ਧਰਤੀ ਬਾਰੇ ਕਿੱਦਾਂ ਸੋਚ ਰਹੇ ਹਾਂ, ਉਹ ਤਾਂ ਅਲੱਗ ਤੋਂ ਵਿਸ਼ਾ, ਪਰ ਉਹ ਆਦਤ ਅਸੀਂ ਇੱਥੋਂ ਪਾ ਕੇ ਆਪਣੇ ਬੱਚਿਆਂ ਨੂੰ ਉੱਥੇ ਭੇਜਤੀ।
ਹਾਂਜੀ।
ਹੁਣ ਉਹ ਜੇ ਕਿਸੇ ਦੇ ਘਰੇ ਜਾ ਕੇ ਕਿਸੇ ਦੇ ਨਾਲ ਰਹਿੰਦੇ ਨੇ ਤਾਂ ਉਹਨਾਂ ਦੇ ਘਰੇ ਉਹੀ ਆਦਤ ਅਪਣਾਉਂਦੇ ਨੇਗੇ।
ਬਿਲਕੁਲ ਜੀ।
ਉਹ ਜਾਂ ਲਗਾਤਾਰ 4-4 ਘੰਟੇ ਲੰਬਾ ਟਾਈਮ ਨਹਾਈ ਜਾਂਦੇ ਨੇਗੇ, ਤਾਂ ਉਹ ਪਾਣੀ ਯੂਜ਼ ਹੁੰਦਾ।
ਹਾਂਜੀ।
ਜਿੱਦਾਂ ਸਾਡੇ ਕੋਲ ਕਈ ਵਾਰੀ ਆ ਕੇ ਬੱਚੇ ਰਹਿੰਦੇ ਨੇ, ਜਦੋਂ ਕੋਈ ਸਾਡੇ ਕੋਲ ਆ ਕੇ ਬੱਚਾ ਰਹਿੰਦਾ, ਮਹੀਨਾ ਰਹਿ ਕੇ ਜਾਂਦਾ, ਸਾਨੂੰ ਨੋਟਿਸ ਆ ਜਾਂਦਾ ਕਿ ਤੁਸੀਂ ਪਾਣੀ ਜ਼ਿਆਦਾ ਵਰਤ ਰਹੇ ਹੋ।
ਵਾਹ ਜੀ।
ਸਾਨੂੰ ਵੀ ਪਤਾ ਹੁੰਦਾ ਕਿ ਬੱਚਾ ਨਹਾ ਰਿਹਾ। ਹੁਣ ਜੇ ਉਹਨੂੰ ਅਸੀਂ ਕਹਿੰਦੇ ਹਾਂ ਕਿ ਤੂੰ ਇੰਨਾ ਟਾਈਮ ਨਾ ਨਹਾ, ਕਿਉਂਕਿ ਨਹਾਉਣਾ ਬੇਸਿਕਲੀ ਕੀ ਹੈਗਾ ਕਿ ਤੁਸੀਂ ਪਿੰਡੇ ਤੋਂ ਮੈਲ ਉਤਾਰਨੀ ਆ। ਸੋ ਉਹਨੂੰ ਤੁਸੀਂ 2 ਮਿੰਟ 'ਚ ਵੀ ਉਤਾਰ ਸਕਦੇ ਹੋ, ਉਹਨੂੰ 10 ਮਿੰਟ 'ਚ ਵੀ ਉਤਾਰ ਸਕਦੇ ਹੋ। ਜਿਹੜੀ ਤੁਸੀਂ ਪਾਣੀ ਨਾਲ ਨਹਾਉਣ ਦੀ ਐਕਟੀਵਿਟੀ ਨੂੰ ਇੰਜੋਏ ਕਰਨਾ, ਉਹਦੇ ਵਾਸਤੇ ਉੱਥੇ ਬੀਚ ਨੇਗੀਆਂ, ਉੱਥੇ ਸਵੀਮਿੰਗ ਪੂਲ ਨੇਗੇ, ਤੁਸੀਂ ਉਹਨਾਂ 'ਚ ਜਾਂਦੇ ਨੇ ਲੋਕ, ਤਾਂ ਜੋ ਪਾਣੀ ਇੱਕ ਥਾਂ ਪਿਆ ਉਸੇ ਨੂੰ ਤੁਸੀਂ ਇੰਜੋਏ ਕਰੋ, ਤਾਂ ਨਾ ਕਿ ਸ਼ਾਵਰ ਵਾਲੇ ਥੱਲੇ ਜਾਂ ਬਾਥਰੂਮ ਦੇ ਵਿੱਚ।
ਜੀ, ਬਿਲਕੁਲ ਜੀ। ਹਾਂਜੀ। ਬਿਲਕੁਲ ਜੀ।
ਸੋ ਉੱਥੇ ਉੱਦਾਂ ਦਾ ਮਾਹੌਲ ਆ ਕਿ ਪਾਣੀ ਨੂੰ ਵੱਧ ਤੋਂ ਵੱਧ ਵਰਤਿਆ ਕਿੱਦਾਂ ਵਧੀਆ ਤਰੀਕੇ ਨਾਲ ਜਾ ਸਕਦਾ।
ਬਿਲਕੁਲ ਜੀ।
ਹੁਣ ਉਹ ਕਿੱਥੋਂ, ਇੱਥੋਂ ਸਾਡੀ ਘਰ ਦੇ ਵਿੱਚ ਜਿੱਦਾਂ ਦੀ ਐਕਟੀਵਿਟੀ ਸੀ, ਖਾਣ ਪੀਣ ਦਾ ਲਾ ਲਓ।
ਹਾਂਜੀ।
ਹੁਣ ਉੱਥੇ ਜਾ ਕੇ ਕਿਉਂਕਿ ਅਸੀਂ ਇੱਥੇ ਦੀ ਆਦਤ ਹੁੰਦੀ ਹੈਗੀ, 2-3 ਸਾਲ ਤਾਂ ਉੱਥੇ ਲੱਗ ਜਾਂਦੇ ਨੇਗੇ ਉੱਥੋਂ ਦੇ ਹਿਸਾਬ ਦੇ ਨਾਲ ਖਾਣ ਪੀਣ ਨੂੰ।
ਬਿਲਕੁਲ ਜੀ।
ਮਤਲਬ ਖਾਣਾ ਪੀਣਾ ਸਾਡਾ ਮਾੜਾ ਨਹੀਂ, ਦੁਨੀਆ ਦੇ ਵਿੱਚ ਬਹੁਤ ਚੰਗਾ, ਬਟ ਉਹ ਖਾਣਾ ਪੀਣਾ ਉੱਥੇ ਜਿਹੜੇ ਲੋਕ ਖਾਂਦੇ ਪੀਂਦੇ ਨੇ, ਉਹ ਕੰਮ ਦੇ ਟਾਈਮ ਦੇ ਹਿਸਾਬ ਨਾਲ ਖਾਂਦੇ ਨੇ।
ਹਾਂਜੀ।
ਮੰਨ ਲਓ ਜੇ ਕੋਈ ਫਿਜ਼ੀਕਲੀ ਹੈਵੀ ਵਰਕ ਕਰਦਾ ਬੰਦਾ, ਤਾਂ ਹੋ ਸਕਦਾ ਉਹਨਾਂ ਦਾ ਬ੍ਰੇਕਫਾਸਟ ਵੱਡਾ ਹੋਵੇ, ਹੈਵੀ ਹੋਵੇ, ਕਿਉਂਕਿ ਉਸ ਤੋਂ ਬਾਅਦ ਉਹਨਾਂ ਨੇ ਫਿਜ਼ੀਕਲੀ ਕੰਮ ਕਰਨਾ। ਉਸ ਤਰੀਕੇ ਨਾਲ ਚੀਜ਼ਾਂ ਡਿਜ਼ਾਈਨ ਹੁੰਦੀਆਂ। ਜਿਹੜੇ ਬੱਚੇ ਸ਼ਰਾਬ, ਅਲਕੋਹਲ ਕੰਜ਼ਿਊਮ ਕਰਦੇ ਨੇ, ਇਹ ਤਾਂ ਮੈਂ ਕਹੂੰਗਾ ਨਹੀਂ ਕਿ ਨਾ ਕਰਨ, ਉਹ ਸਭ ਦੀ ਪਰਸਨਲ ਉਹ ਆ।
ਹਾਂਜੀ।
ਤਾਂ ਉਹ ਅਲਕੋਹਲ ਕਿੱਦਾਂ ਪੀਣਾ, ਕਿਹੜੇ ਫੂਡ ਨਾਲ ਖਾਣਾ ਪੀਣਾ, ਉੱਥੇ ਦੇ ਜਿਹੜੇ ਲੋਕਲਸ ਨੇ ਉਹਨਾਂ ਨੂੰ ਉਹਨਾਂ ਦੀ ਚੀਜ਼ ਦੀ ਅੰਡਰਸਟੈਂਡਿੰਗ ਆ, ਤੇ ਇੱਥੇ ਆਪਾਂ ਹੋਰ ਤਰੀਕੇ ਨਾਲ ਉਸਨੂੰ ਕਰਦੇ ਹਾਂ। ਤਾਂ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਬੱਚੇ ਉੱਥੇ ਜਦੋਂ ਜਾਂਦੇ ਨੇਗੇ ਤਾਂ ਉਹ ਸਾਨੂੰ ਪ੍ਰੋਬਲਮਸ ਆਉਂਦੀਆਂ ਨੇਗੀਆਂ, ਪਰ ਬਹੁਤ ਇਹ ਜਿੱਦਾਂ ਮੈਂ ਆਸਟ੍ਰੇਲੀਆ ਦੇ ਵਿੱਚ ਆਸਟ੍ਰੇਲੀਆ ਬਾਹਲੇ ਬੱਚਿਆਂ ਨੂੰ ਅਲਾਓ ਨਹੀਂ ਕਰਦਾ ਅੰਦਰ ਆਉਣਾ, ਬਾਹਲੇ ਵੀਜ਼ੇ ਨਹੀਂ ਦਿੰਦਾ, ਤਾਂ ਉਹ ਜਿੰਨੇ ਕੁ ਜਾਂਦੇ ਨੇ ਉਨੇ ਕੁ ਉਹ ਅਗਲੇ 6 ਸਾਲ 'ਚ ਐਡਜਸਟ ਹੋ ਜਾਂਦੇ ਨੇ।
ਬਿਲਕੁਲ ਜੀ।
ਅਸੀਂ ਜਿਹੜੇ ਪੁਰਾਣੇ ਗਏ ਹੋਏ ਆ, ਉਹ ਕੋਈ ਕਿਸੇ ਨੂੰ ਜਾਣਦਾ, ਕੋਈ ਕਿਸੇ ਨੂੰ ਜਾਣਦਾ, ਹੌਲੀ ਹੌਲੀ ਉਹਨਾਂ ਨੂੰ ਐਡਜਸਟ ਕਰ ਲੈਂਦੇ ਆ, ਤਾਂ ਉੱਦਾਂ ਦਾ ਕੋਈ ਰਸ਼ ਨਹੀਂ ਪੈਂਦਾ।
ਜੀ।
ਇਸ ਪੱਖੋਂ ਆਸਟ੍ਰੇਲੀਆ ਬਹੁਤ ਵਧੀਆ ਕੰਟਰੀ ਆ, ਜਦੋਂ ਉੱਧਰ ਬਹਿ ਕੇ ਸੋਚੀਏ ਕਿ ਵਧੀਆ ਇਹ ਬਾਹਲਿਆਂ ਨੂੰ ਆਉਣ ਨਹੀਂ ਦਿੰਦੇ ਇੱਕਦਮ, ਤਾਂ ਜੋ ਮਿਕਸ ਹੋ ਜਾਏ ਸਾਰਾ ਕੁਝ।
ਹਾਂਜੀ। ਬਿਲਕੁਲ ਜੀ।
ਦੂਜਾ ਇਹ ਹੈਗਾ ਕਿ ਉਹ ਬੱਚੇ ਡਰਾਈਵਿੰਗ ਦੀ ਸਕਿੱਲ ਲਾ ਲਓ।
ਹਾਂਜੀ, ਬਿਲਕੁਲ ਜੀ।
ਹੁਣ ਡਰਾਈਵਿੰਗ ਇਹ ਹੈ ਕਿ ਸਾਨੂੰ ਕੀ ਦਿਮਾਗ 'ਚ ਵਾੜਿਆ ਹੋਇਆ ਕਿ ਜਦੋਂ ਚੰਡੀਗੜ੍ਹ ਜੇ ਹੁਣ ਇੱਥੋਂ ਜਾਵੇ ਕੋਈ, ਮੇਰਾ ਬ੍ਰਦਰ ਜਾਵੇ ਇੱਥੇ ਜਾਂ ਮੈਂ ਜਾਂਦਾ ਸੀਗਾ ਵੀ ਚੰਡੀਗੜ੍ਹ ਚੱਲਿਆ ਹਾਂ, ਦੇਖੀ ਜਦੋਂ ਚੰਡੀਗੜ੍ਹ 'ਚ ਵੜਨ ਤੋਂ ਪਹਿਲਾਂ ਭੁੱਲ ਨਾ ਜਾਈਂ ਬੈਲਟ ਲਾਉਣੀ, ਠੀਕ ਆ।
ਬਿਲਕੁਲ, ਸਾਹਮਣੇ ਦੇਖਣ ਦਾ ਸਾਰਾ ਕੁਝ ਯਾਦ ਆ ਜਾਂਦਾ ਜੀ।
ਹਾਂ, ਤਾਂ ਉਹ ਮਤਲਬ ਅਸੀਂ ਸਿਖਾ ਕਿਸ ਤਰੀਕੇ ਨਾਲ ਰਹੇ ਹਾਂ ਬੱਚੇ ਨੂੰ ਕਿ ਚੰਡੀਗੜ੍ਹ 'ਚ ਸਖਤਾਈ ਆ ਉੱਥੇ ਬੈਲਟ ਲਾਉਣੀ ਆ। ਸਿਖਾਉਣਾ ਸਾਨੂੰ ਇਹ ਚਾਹੀਦਾ ਕਿ ਬੈਲਟ ਜਦੋਂ ਗੱਡੀ ਉਲਟਦੀ ਆ, ਘੁੰਮਦੀ ਆ, ਤਾਂ ਤੁਸੀਂ ਬੁੜਕੋਗੇ, ਵਿੱਚ ਵੱਜੋਗੇ, ਕਦੇ ਸਿਰ ਵੱਜਿਆ, ਬਾਂਹ ਵੱਜੀ, ਤਾਂ ਤੁਸੀਂ ਮਤਲਬ ਸੱਟ ਵੱਜੂਗੀ ਤੁਹਾਡੇ, ਤੁਸੀਂ ਮਰ ਸਕਦੇ ਹੋਗੇ।
ਹਾਂਜੀ,
ਤਾਂ ਬੈਲਟ ਤਾਂ ਇਸ ਵਾਸਤੇ ਤੁਹਾਨੂੰ ਚਾਹੀਦੀ ਹੈ ਕਿ ਜੇ ਕਿਤੇ ਇਨ ਕੇਸ ਆਫ ਐਕਸੀਡੈਂਟ ਹੋ ਜਾਂਦਾ, ਤੁਹਾਡੀ ਜਾਨ ਬਚ ਜਾਵੇ।
ਬਿਲਕੁਲ ਜੀ,
ਤਾਂ ਸਿਖਾਉਣਾ ਇਸ ਤਰੀਕੇ ਨਾਲ ਚਾਹੀਦਾ, ਪਰ ਸਿਖਾਇਆ ਇਸ ਕਰਕੇ ਜਾਂਦਾ ਕਿ ਜਦੋਂ ਤੁਸੀਂ ਜਿੱਥੇ ਰਿਸਟ੍ਰਿਕਸ਼ਨਸ ਨਹੀਂ ਹੈ, ਜਿੱਥੇ ਬਹੁਤ ਸਖਤਾਈ ਹੈ, ਉੱਥੇ ਤੁਸੀਂ ਉਹ ਕੰਮ ਕਰਨਾ। ਹੈਲਮਟ ਦਾ ਦੇਖ ਲਓ, ਹੁਣ ਤਾਂ ਲੋਕ ਅਜੇ ਲਾਉਂਦੇ ਨੇ ਕਿ ਪਹਿਲਾਂ ਹੈਲਮਟ, ਮੈਂ ਜਦੋਂ ਅੱਜ ਤੋਂ 10 ਸਾਲ ਪੁਰਾਣੀ ਗੱਲ ਹੀ ਹੋਊਗੀ, ਮੈਂ ਪਿੰਡ ਦੇ ਵਿੱਚ ਬਾਈਕ ਚਲਾਉਂਦਾ ਸੀ, ਮੈਂ ਪਿੰਡ 'ਚ ਹੈਲਮਟ ਲੈ ਕੇ ਲੰਘਦਾ, ਮੈਨੂੰ ਘਰੇ ਗਾਲਾਂ ਦਿੰਦੇ, ਆਹ ਤਾਂ ਲਾਹ ਦੇ।
ਬਿਲਕੁਲ ਜੀ, ਜੀ,
ਮੈਂ ਕਹਿੰਦਾ ਨਾ, ਮੈਂ ਤਾਂ ਲਾਊਂਗਾ। ਮੈਂ ਦੱਸਣਾ ਚਾਹੁੰਦਾ ਕਿ ਵੀ ਹੈਲਮਟ ਮੇਰੇ ਸਿਰ ਵਾਸਤੇ ਆ।
ਬਿਲਕੁਲ,
ਜੋ ਮੈਂ ਬੋਲ ਰਿਹਾ ਹੁਣ, ਜੋ ਮੇਰੇ ਖਿਆਲ ਨੇ, ਜੋ ਮੈਂ ਮੇਰੇ ਸਰੀਰ ਨੂੰ ਰਨ ਕਰਦਾ, ਜੋ ਮੇਰੀ ਜਿਹੜੀ ਸਭ ਤੋਂ ਵੱਡੀ ਮੇਰੀ ਕਹਿੰਦੇ ਨਹੀਂ ਖਜ਼ਾਨਾ ਜਾਂ ਦੌਲਤ ਆ, ਉਹ ਮੇਰਾ ਦਿਮਾਗ ਆ।
ਬਿਲਕੁਲ,
ਉਹ ਮੇਰਾ ਦਿਮਾਗ ਮੇਰੇ ਸਿਰ 'ਚ ਆ। ਤੇ ਜਦੋਂ ਸਿਰ ਹੀ ਨਾ ਤੁਹਾਡਾ ਮਤਲਬ ਸੇਫ, ਤਾਂ ਤੁਸੀਂ ਕੁਝ ਵੀ ਨਹੀਂ ਕਰ ਸਕਦੇ ਜ਼ਿੰਦਗੀ ਦੇ ਵਿੱਚ।
ਬਿਲਕੁਲ ਜੀ, ਕੁਛ ਵੀ ਨਹੀਂ ਕਰ ਸਕਦੇ, ਬਿਲਕੁਲ ਜੀ,
ਸੋ ਸਭ ਤੋਂ ਜ਼ਿਆਦਾ ਸੇਫਟੀ ਜਿਹੜੀ ਤੁਹਾਡੀ ਮੈਂਟਲ ਹੈਲਥ, ਜਿਹੜੇ ਦਿਮਾਗ ਦੀ ਹੈਲਥ ਆ, ਉਹਦੀ ਰੱਖਣੀ ਬਹੁਤ ਜ਼ਰੂਰੀ ਆ। ਚਾਹੇ ਉਹ ਫਿਜ਼ੀਕਲੀ ਉਹਨੂੰ ਡੈਮੇਜ ਤੋਂ ਬਚਾਓ, ਚਾਹੇ ਇਮੋਸ਼ਨਲੀ ਉਸ ਨੂੰ ਡੈਮੇਜ ਤੋਂ ਬਚਾਓ।
ਬਿਲਕੁਲ ਜੀ, ਬਿਲਕੁਲ
ਸੋ ਜਦੋਂ ਬੱਚੇ ਉੱਥੇ ਜਾਂਦੇ ਨੇ, coming back to the subject, ਕਿ ਜਦੋਂ ਉੱਥੇ ਜਾਂਦੇ ਨੇ, ਉੱਥੇ ਡਰਾਈਵਿੰਗ ਸਿੱਖ ਲੈਂਦੇ ਨੇ, ਗਲਤੀਆਂ ਕਰਦੇ ਨੇ, ਫਿਰ ਸਿੱਖ ਲੈਂਦੇ ਨੇ, ਲਾਇਸੈਂਸ ਵੀ ਮਿਲ ਗਿਆ, ਪਰ ਫਿਰ ਵੀ ਇੱਕ ਹੈਬਿਟ ਬੜੀ ਹੁੰਦੀ ਆ ਉਹਨਾਂ ਦੇ ਕਿ ਕੋਈ ਦੇਖਦਾ ਤਾਂ ਨਹੀਂ, ਚਲੋ ਰੈੱਡ ਲਾਈਟ ਕ੍ਰਾਸ ਕਰ ਲਈਏ, ਕੋਈ ਦੇਖਦਾ ਨਹੀਂ, ਇੱਥੇ ਸਾਈਨ ਲੱਗਿਆ ਹੋਇਆ ਯੂ ਟਰਨ ਨਹੀਂ ਮਾਰਨੀ, ਉੱਥੇ ਯੂ ਟਰਨ ਮਾਰਨਗੇ। ਹੁਣ ਉਹਦੇ ਵਿੱਚ ਕੀ ਆ ਕਿ ਹੋ ਸਕਦਾ ਉਹ ਕਦੇ ਫੜੇ ਹੀ ਨਾ ਜਾਣ, ਪਰ ਜਦੋਂ ਇੱਕ ਦੂਜਾ ਸਟੇਜ ਤੇ ਇੱਕ ਗੋਰਾ, ਇਨ ਸੈਂਸ ਜਦੋਂ ਮੈਂ ਗੋਰਾ ਕਹਿਣਾ, ਮੈਂ ਉੱਥੋਂ ਦੇ ਲੋਕਲ ਨੂੰ ਕਹਿਣਾ, ਤੇ ਜਦੋਂ ਕੋਈ ਉੱਥੋਂ ਦਾ ਲੋਕਲ ਜਿਹੜਾ ਉੱਥੋਂ ਦਾ ਕੰਟਰੀ ਦਾ ਵਾਸੀ ਹੈਗਾ, ਉਹ ਜਦੋਂ ਦੇਖਦਾ, ਉਹਨੂੰ ਇਹ ਤਾਂ ਪਤਾ ਨਹੀਂ ਲੱਗਦਾ ਵੀ ਧਰਮਾ ਜਾਂ ਰੋਬੀ ਮਾਰ ਰਿਹਾ ਟਰਨ।
ਜੀ,
ਉਹ ਸਾਡੀ ਸਕਿਨ ਦੇਖ ਕੇ ਕਹਿੰਦੇ ਨੇ ਵੀ ਉਹ ਇੱਕ ਇੰਡੀਅਨ ਨੇ ਫੇਰ ਗਲਤੀ ਕਰਤੀ।
ਜੀ, ਬਿਲਕੁਲ ਜੀ,
ਫਿਰ ਉਹ ਅੱਗੇ ਜਿਹੜੀ ਹੈ ਉਹਨਾਂ ਨੂੰ ਫੀਡਬੈਕ ਜਾਂ ਉਹ ਗੌਰਮੈਂਟ ਨੂੰ ਫੀਡਬੈਕ ਦਿੰਦੇ ਨੇ। ਉਹਦੇ ਨਾਲ ਕੀ ਹੁੰਦਾ ਕਿ ਸਾਡੀ ਜਿਹੜੀ ਟੋਟਲ ਵੀਜ਼ਾ ਦੀ ਲਿਮਟ ਹੈਗੀ, ਉਹ ਘੱਟ ਹੋ ਜਾਂਦੀ ਆ ਕਿ ਯਾਰ ਇਹ ਕਲਚਰ ਦੇ ਜਿਹੜੇ ਲੋਕ ਆਉਂਦੇ ਨੇ ਨਾ, ਇਹ ਸੱਭਿਅਕ ਨਹੀਂ ਹੈ ਉਹਨੇ, ਇਹ ਗਲਤੀਆਂ ਕਰਦੇ ਨੇ, ਹੈ ਨਾ।
ਹਾਂਜੀ, ਬਿਲਕੁਲ ਜੀ,
ਸਾਡੀ ਇੱਕ ਟੈਗਲਾਈਨ ਇਹ ਆ ਗਈ ਸਾਡੇ ਤੇ, ਇੰਡੀਅਨਸ ਤੇ, ਕਿ ਇਹ ਮਿਹਨਤੀ ਬਹੁਤ ਨੇ, ਇਹ ਸਰਕਾਰ ਦੇ ਪੈਸੇ ਤੇ ਉਹ ਨਹੀਂ ਕਰਦੇ, ਤਾਂ ਉਹਦੇ ਕਰਕੇ ਇਹ ਸਾਡੀ ਗ੍ਰੀਨ ਲਾਈਟ ਆ, ਮਤਲਬ ਅਸੀਂ ਚੰਗੇ ਗਿਣੇ ਜਾਂਦੇ ਹਾਂ, ਅਸੀਂ ਮਦਦ ਕਰਦੇ ਹਾਂ ਦੂਜੇ ਦੀ, ਚੰਗੇ ਗਿਣੇ ਜਾਂਦੇ ਹਾਂ, ਠੀਕ ਹੈ।
ਜੀ, ਬਿਲਕੁਲ ਜੀ, ਹਾਂਜੀ, ਚੰਗੇ ਗਿਣੇ ਜਾਂਦੇ ਆ ਜੀ,
ਪਰ ਸਾਡੇ ਤੇ ਜਿਹੜੀ ਇਹ ਹੈ ਕਿ ਅਸੀਂ ਨਾ, ਜਾਂ ਇਹ ਕਹਿ ਲਓ ਕਿ ਵੀ ਸਾਡਾ ਜਿਹੜਾ ਇਹ ਨਾਰਦਰਨ ਖਿੱਤਾ ਗਾ ਨਾ, ਇਹ ਕਦੇ ਗੁਲਾਮ ਨਹੀਂ ਰਿਹਾ, ਜਾਂ ਇਹਨੂੰ ਕੰਟਰੋਲ 'ਚ ਰੱਖਣਾ, ਸਿਸਟਮ ਦੇ ਵਿੱਚ ਬੰਨ੍ਹ ਕੇ ਰੱਖਣਾ ਬਹੁਤ ਔਖਾ। ਇਹ ਸਾਡੀ ਨੈਚੁਰਲੀ ਹੈਬਿਟ ਆ।
ਬਿਲਕੁਲ
ਤੇ ਜਦੋਂ ਕੋਈ ਸਾਨੂੰ ਕੋਈ ਕਹਿੰਦਾ ਕਿ ਆਹ ਕਾਨੂੰਨ ਜਾਂ ਇਸ ਨਿਯਮ ਨੂੰ ਪਾਲੋ, ਤਾਂ ਫਿਰ ਸਾਡੇ ਅੰਦਰੋਂ ਕਰੈਕਟਰ ਪੈਦਾ ਹੋ ਜਾਂਦਾ ਕਿ ਯਾਰ ਮਤਲਬ ਅਸੀਂ ਨਹੀਂ ਪਾਲਣਾ।
ਉਹ ਫਿਰ ਸਾਡੇ ਅਗੇਂਸਟ ਜਾਂਦਾ। ਮਤਲਬ ਇਹ ਇੱਕ ਸਾਡੀ ਸੁਭਾਅ ਦੀ ਕੜੀ ਆ ਜਿਹੜੀ ਸ਼ੁਰੂ ਸ਼ੁਰੂ 'ਚ 1-2 ਸਾਲ ਲੱਗ ਜਾਂਦੇ ਨੇ, ਬਟ ਹੌਲੀ ਹੌਲੀ ਜਦੋਂ ਇਵੈਂਚੁਅਲੀ ਉਹਨਾਂ ਨੇ ਵੀ, ਉਹ ਵੀ ਬਹੁਤ ਤੇਜ਼ ਨੇ, ਉਹਨਾਂ ਨੂੰ ਪਤਾ ਕਿ ਇਹਨਾਂ ਨੂੰ ਕਿੱਦਾਂ ਸੈੱਟ ਕਰਨਾ, ਹੌਲੀ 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 ਉਹ ਵੱਡੇ ਵੱਡੇ ਫਾਈਨ ਦੇ ਕੇ।
ਹਾਂਜੀ, ਬਿਲਕੁਲ ਜੀ। ਹਾਂਜੀ,
ਸੋ ਮਤਲਬ ਜੇ ਲਾ ਲਈਏ ਕਿ ਆਸਟ੍ਰੇਲੀਆ ਦੇ ਵਿੱਚ ਗਿਆ ਬੱਚਾ ਜੇ 3000 ਮਹੀਨੇ ਦੇ ਕਮਾਉਣ ਲੱਗ ਜਾਂਦਾ, ਤਾਂ ਪਹਿਲੇ 6 ਮਹੀਨੇ ਤਾਂ ਉਹ ਹਜ਼ਾਰ ਹਜ਼ਾਰ ਕੁ ਡਾਲਰ ਤਾਂ ਉਹਦਾ ਇੱਧਰ ਉੱਧਰ ਫਾਈਨਾਂ ਫੂਨਾਂ 'ਚ ਹੀ ਜਾਂਦਾ ਰਹਿੰਦਾ।
ਬਿਲਕੁਲ ਜੀ।
ਫਿਰ ਉਹ ਜਦੋਂ ਕੈਲਕੂਲੇਸ਼ਨ ਜੀ ਕਰਦਾ 6 ਮਹੀਨਿਆਂ ਬਾਅਦ, ਫਿਰ ਉਹਨੂੰ ਲੱਗਦਾ ਯਾਰ ਆਹ ਤਾਂ ਨੁਕਸਾਨ ਜ਼ਿਆਦਾ ਹੋ ਰਿਹਾ। ਕਹਿੰਦੇ ਕੁਛ ਨਹੀਂ, ਉਹ ਪੈਸੇ ਤੁਹਾਡੇ ਉੱਧਰੋਂ ਲਈ ਜਾਂਦੇ ਨੇ।
ਹਾਂਜੀ,
ਫਿਰ ਉਹ ਆਪ ਹੀ ਸੋਚਣ ਲੱਗ ਜਾਂਦਾ ਵੀ ਯਾਰ ਹਾਂ ਯਾਰ ਮੈਂ ਇੰਨੇ ਬਚਾ ਸਕਦਾ ਸੀ ਜਾਂ ਮੈਂ ਇੰਨੇ ਘਰੇ ਭੇਜ ਸਕਦਾ ਸੀ।
ਬਿਲਕੁਲ
ਸੋ ਇੱਕ ਉਹ ਜਿਹੜਾ ਮਾਪਿਆਂ ਵੱਲੋਂ ਉਹ ਚੀਜ਼ਾਂ ਨੂੰ ਜਿੱਦਾਂ ਇੱਥੋਂ ਇੱਕ ਬੱਚਿਆਂ ਨੂੰ ਮੈਂ ਹਮੇਸ਼ਾ ਇਹੀ ਕਹਿਣਾ ਹੁੰਦਾ ਕਿ ਆਪਣੇ ਬੱਚਿਆਂ ਨੂੰ ਤੁਸੀਂ ਇੱਥੇ, ਜੇ ਤੁਸੀਂ ਉਹਨਾਂ ਨੂੰ ਬਾਹਰ ਭੇਜਣਾ, ਉਹਨਾਂ ਤੋਂ ਘਰ ਦੇ ਸਾਰੇ ਕੰਮ ਕਰਾਓ,
ਬਿਲਕੁਲ, ਜਿੱਥੋਂ ਮਾਰ ਪੈਂਦੀ ਹੈ ਜ਼ਿਆਦਾ ਜੀ।
ਉਹਨਾਂ ਤੋਂ ਖਾਣਾ ਵੀ ਬਣਵਾਓ। ਹਾਂ, ਉਹਨਾਂ ਤੋਂ ਖਾਣਾ ਵੀ ਬਣਵਾਓ, ਉਹਨਾਂ ਨੂੰ ਰੋਟੀਆਂ ਵੀ, ਬਲਕਿ ਸਿਰਫ ਰੋਟੀਆਂ ਬਣਾਉਣੀਆਂ ਨਾ ਆਉਂਦੀਆਂ ਹੋਣ, ਚੱਕਲੇ ਤੋਂ ਉਹ ਘੁਮਾਉਣ ਪ੍ਰੋਪਰਲੀ, ਕਿ ਉਹਨਾਂ ਨੂੰ ਸਪੀਡ ਹੋਵੇ ਕਿ ਉਹ ਮਿੰਟੋ ਮਿੰਟੀ ਖਾਣਾ ਬਣਾ ਕੇ, ਆਪਦਾ ਖਾਣਾ ਬਣਾ ਕੇ। ਜਿਹੜੇ ਬੱਚੇ ਜਾਂਦੇ ਨੇ ਉਹਨਾਂ ਨੂੰ, ਮੇਰੇ ਕੋਲ ਬੱਚੇ ਇਹੋ ਜਿਹੇ ਆਉਂਦੇ ਨੇਗੇ, ਕਿਉਂਕਿ ਕਾਲਜ ਆ ਮੇਰਾ ਉੱਥੇ, ਤਾਂ ਬੱਚੇ ਜਦੋਂ ਨਵੇਂ ਆਉਂਦੇ ਨੇ ਉਹਨਾਂ ਨੂੰ ਇੱਕ ਚਾਹ ਬਣਾਉਣੀ ਤੱਕ ਨਹੀਂ ਆਉਂਦੀ। ਮਤਲਬ ਪੇਰੈਂਟਸ ਨੇ ਉਹਨਾਂ ਨੂੰ ਚਾਹ ਬਣਾਉਣੀ ਸਿਖਾਈ ਹੁੰਦੀ, ਤੇ ਮੈਨੂੰ ਚਾਹ ਵੀ ਮੈਂ ਉਹਨਾਂ ਨੂੰ ਸਿਖਾ ਰਿਹਾ ਹੁੰਦਾ, ਤੇ ਜਦੋਂ ਕਿ ਉਹ ਫੀਸ ਦੇ ਵਿੱਚ ਮੈਂ ਉਹਦੇ ਪੈਸੇ ਵੀ ਨਹੀਂ ਲੈਂਦਾ ਹੁੰਦਾ। ਮੈਨੂੰ ਇਹ ਲੱਗਦਾ ਹੁੰਦਾ ਮੈਂ ਐਕਸਟਰਾ ਚੀਜ਼ ਸਿਖਾ ਰਿਹਾ। ਹੋਰ ਕਿਸੇ ਕਲਚਰ ਦੇ ਬੱਚੇ ਵੀ ਪੜ੍ਹਦੇ ਨੇ ਮੇਰੇ ਕੋਲ, ਕੋਈ ਫਿਲੀਪੀਨਸ ਤੋਂ ਆਇਆ, ਕੋਈ ਹੋਰ ਕੰਟਰੀ ਤੋਂ, ਯੂਰਪ ਦੀ ਕੰਟਰੀ ਤੋਂ ਆਇਆ, ਕੋਈ ਅਮਰੀਕਾ ਕੈਨੇਡਾ ਤੋਂ ਆਇਆ, ਸਾਰੇ ਪੜ੍ਹ ਰਹੇ ਹੁੰਦੇ ਨੇ। ਤਾਂ ਉਹਨਾਂ ਨੂੰ ਉਹਨਾਂ ਦੇ ਮੁਕਾਬਲੇ ਜਦੋਂ ਅਸੀਂ ਸੈਲਫ ਮੈਨੇਜਡ ਜਿਹੜੀਆਂ ਐਕਟੀਵਿਟੀਜ਼ ਕਹਿੰਦੇ ਹਾਂ ਆਪਾਂ, ਜਾਂ ਆਪਦੀ ਜ਼ਿੰਦਗੀ ਨੂੰ ਕਿੱਦਾਂ ਰਨ ਕਰਨਾ, ਉਹ ਐਕਟੀਵਿਟੀਜ਼ ਉਹ ਸਾਡੇ ਇੱਥੇ ਮਾਪੇ ਸਿਖਾਉਂਦੇ ਹੀ ਨਹੀਂ ਹੈ, ਕਿਉਂਕਿ ਉਹ ਮੇਰੇ ਖਿਆਲ 'ਚ ਮਾਵਾਂ ਜਾਂ ਪੇਰੈਂਟਸ ਉਹਨਾਂ ਦੇ ਬੇਇੱਜ਼ਤੀ ਮਹਿਸੂਸ ਕਰਦੇ, ਨਾ ਨਾ ਮੇਰੇ ਪੁੱਤ ਨੂੰ ਆਹ ਨਾ ਹੋ ਜਾਵੇ, ਮੇਰਾ ਪੁੱਤ।
ਬਿਲਕੁਲ ਜੀ,
ਉਹ ਚੀਜ਼ ਜਿਹੜੀ ਪੈਂਪਰਿੰਗ ਆ, ਜਿਹੜੀ ਸਟ੍ਰੈਟਜੀ ਆ ਨਾ ਬੱਚਿਆਂ ਵਾਸਤੇ ਸਾਡੀ, ਉਹ ਉੱਥੇ ਜਾ ਕੇ ਉਹਨਾਂ ਨੂੰ ਬਹੁਤ ਤੰਗ ਕਰਦੀ ਆ। ਉਸ ਵਾਸਤੇ ਸਾਨੂੰ ਬਹੁਤ ਅਵੇਅਰ ਰਹਿਣਾ ਚਾਹੀਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਸੋ ਇੱਕ ਬੈਨੀਪਾਲ ਸਾਹਿਬ ਸਵਾਲ ਮੇਰੇ ਦਿਮਾਗ ਦੇ ਵਿੱਚ ਹੋਰ ਆ ਰਿਹਾ ਹੈ ਕਿ ਜਿਵੇਂ ਕੁੜੀਆਂ ਨੂੰ ਵਿਆਹ ਕੇ ਭੇਜਣਾ ਚਾਹੀਦਾ ਹੈ ਜਾਂ ਇਕੱਲੀਆਂ ਨੂੰ ਭੇਜਣਾ ਚਾਹੀਦਾ ਹੈ?
ਇਹ ਬਹੁਤ ਵਧੀਆ ਸਵਾਲ ਆ ਤੁਹਾਡਾ ਬੇਸਿਕਲੀ, ਔਰ ਇਸ ਨੂੰ ਨਾ, ਇਸ ਸਵਾਲ ਨੂੰ ਸਮਝਣ ਵਾਸਤੇ ਸਾਨੂੰ ਕਈ ਚੀਜ਼ਾਂ ਹੋਰ ਸਮਝਣੀਆਂ ਪੈਣੀਆਂ।
ਹਾਂਜੀ
ਜਿੱਦਾਂ ਹੁਣ ਕੋਵਿਡ ਲੰਘ ਕੇ ਗਿਆ ਆਪਣੇ ਕੋਲੇ, ਕੋਵਿਡ 'ਚ ਦੋ ਤਰ੍ਹਾਂ ਦੇ ਲੋਕ ਆਏ, ਇੱਕ ਜਿਨ੍ਹਾਂ ਨੂੰ ਕੋਵਿਡ ਹੋ ਗਿਆ, ਬਿਮਾਰ ਹੋ ਗਏ, ਉਦੋਂ ਮੁੜ ਕੇ ਕਈਆਂ ਦੀ ਲਾਈਫ ਵੀ ਚਲੀ ਗਈ। ਕਈਆਂ ਨੂੰ ਕੋਵਿਡ ਹੋਇਆ ਨਹੀਂ, ਹੋਇਆ ਪਰ ਉਹ ਬਿਮਾਰ ਨਹੀਂ ਹੋਏ ਜਾਂ ਉਹਨਾਂ ਦੀ ਲਾਈਫ ਨਹੀਂ ਗਈ, ਮਤਲਬ ਉਹਨਾਂ ਦੀ ਇਮਿਊਨਿਟੀ ਇੰਨੀ ਸਟਰੋਂਗ ਸੀ ਕਿ ਕੋਵਿਡ ਉਹਨਾਂ ਨੂੰ ਨੁਕਸਾਨ ਨਹੀਂ ਕਰ ਸਕਿਆ।
ਹਾਂਜੀ, ਬਿਲਕੁਲ
ਸੋ ਇਸੇ ਤਰ੍ਹਾਂ ਜਦੋਂ ਅਸੀਂ ਆਪਣੀਆਂ ਬੱਚਿਆਂ ਨੂੰ ਪਾਲਦੇ ਹਾਂ ਘਰ ਦੇ ਵਿੱਚ, ਇੱਕ ਤਾਂ ਹੁੰਦਾ ਕਿ ਇੱਕ ਬੱਚੇ ਨੂੰ ਤੁਸੀਂ ਬਾਹਰਲੇ ਐਨਵਾਇਰਮੈਂਟ ਤੋਂ ਬਚਾ ਕੇ ਘਰ ਦੇ ਵਿੱਚ ਰੱਖਦੇ ਹੋ ਕਿ ਵੀ ਬਾਹਰ ਨਹੀਂ ਜਾਣਾ, ਬਾਹਰ ਧੁੱਪ ਲੱਗ ਜੂ, ਬਾਹਰ ਮੁੰਡੇ ਇੱਦਾਂ ਦੇਖਣਗੇ, ਬਾਹਰ ਆਹ ਇੱਦਾਂ ਦੇ ਹਾਲਾਤ ਹੋਣਗੇ, ਬਾਹਰ ਇੱਦਾਂ ਦੇ ਹਾਲਾਤ ਹੋਣਗੇ, ਤੁਸੀਂ ਬਚਾ ਕੇ ਰੱਖ ਲਿਆ ਉਸਨੂੰ। ਇੱਕ ਤਾਂ ਬੱਚੇ ਨੂੰ ਉਸ ਤਰ੍ਹਾਂ ਪਾਲਿਆ ਗਿਆ, ਤੇ ਇੱਦਾਂ ਦਾ ਬੱਚਾ ਜਦੋਂ ਉੱਦਾਂ ਦੇ ਐਨਵਾਇਰਮੈਂਟ 'ਚ ਐਕਸਪੋਜ਼ ਕਰਦਾ ਆਪਣੇ ਆਪ ਨੂੰ ਜਾ ਕੇ, ਉਹ ਚੰਡੀਗੜ੍ਹ ਰਹਿੰਦਾ ਜਾਂ ਬਾਹਰਲੇ ਮੁਲਕ 'ਚ ਰਹਿੰਦਾ, ਉਹ ਕਈ ਵਾਰੀ ਐਡਜਸਟ ਕਰ ਜਾਂਦਾ, ਕਈ ਵਾਰੀ ਨਹੀਂ ਕਰ ਪਾਉਂਦਾ।
ਜੀ। ਨਹੀਂ ਕਰਦਾ ਜੀ।
ਤੇ ਇੱਕ ਹੁੰਦਾ ਕਿ ਬੱਚੇ ਨੂੰ ਬਚਪਨ ਤੋਂ ਹੀ ਇਸ ਤਰੀਕੇ ਨਾਲ ਪਾਲਿਆ ਜਾਂਦਾ, ਉਹਨੂੰ ਹਰ ਜਗ੍ਹਾ ਤੇ ਸਿਖਾਇਆ ਜਾਂਦਾ ਕਿ ਆਹ ਚੀਜ਼ ਇੱਦਾਂ ਦੀ ਆ ਬਾਹਰ, ਉਹਨੂੰ ਤੁਸੀਂ ਇੱਦਾਂ ਹੈਂਡਲ ਕਰਨਾ। ਜਿਹੜੇ ਇੱਦਾਂ ਦੇ ਬੱਚੇ ਨੇਗੇ, ਉਹਨਾਂ ਨੂੰ ਤੁਸੀਂ ਜੇ ਇਕੱਲਿਆਂ ਨੂੰ ਵੀ ਭੇਜ ਦਿੰਦੇ ਹੋ ਤਾਂ ਉਹਨਾਂ ਨੇ ਬੜਾ ਈਜ਼ੀਲੀ ਸਰਵਾਈਵ ਕਰ ਲੈਣਾ।
ਜੀ।
ਉਹਨਾਂ ਨੂੰ ਸਭ ਅੱਜ ਦੀ ਜਿਹੜੀ ਜਨਰੇਸ਼ਨ ਆ, ਬਹੁਤ ਇੰਟੈਲੀਜੈਂਟ ਆ। ਹੁਣ ਦੂਜੀ ਗੱਲ ਇਹ ਆ ਕਿ ਐਜ਼ ਏ ਫੈਮਿਲੀ, ਹੁਣ ਮੇਰੀ ਫੈਮਿਲੀ ਜੇ ਹੁਣ ਮੰਨ ਲਓ ਇੱਕ ਫੈਮਿਲੀ ਏ ਫੈਮਿਲੀ ਹੈਗੀ, ਉਹ ਫੈਮਿਲੀ ਕਹਿੰਦੀ ਆ ਵੀ ਜੇ ਮੇਰੀ ਕੁੜੀ ਕਿਸੇ ਆਪਦੇ ਫਰੈਂਡ ਦੇ ਨਾਲ ਕੌਫੀ ਪੀਣ ਚਲੀ ਗਈ ਜਾਂ ਡਿਨਰ ਤੇ ਗਈ ਆ ਜਾਂ ਲੰਚ ਤੇ ਗਈ ਆ, ਸਾਨੂੰ ਕੋਈ ਉਹਦੇ ਉਹ ਨਹੀਂ, ਕੁੜੀ ਦਾ ਡਿਸੀਜਨ ਆ, ਜਾ ਸਕਦੀ ਆ। ਇੱਕ ਕਹਿੰਦੇ ਆ ਵੀ ਸਾਡੀ ਪੱਗ ਦਾ ਸਵਾਲ ਆ। ਸੋ ਜਿਹੜੇ ਅਲੱਗ-ਅਲੱਗ ਸੋਚ ਆ ਤੁਹਾਡੀ, ਹੁਣ ਤੁਸੀਂ ਕੀ ਸੋਚ ਰੱਖਦੇ ਹੋ? ਜੇ ਤੁਹਾਨੂੰ ਇਹ ਲੱਗਦਾ ਕਿ ਤੁਹਾਡਾ ਬੱਚਾ ਕਿਸੇ ਨਾਲ ਇੱਦਾਂ ਇੰਟਰੈਕਟ ਨਾ ਕਰੇ, ਤਾਂ ਤੁਸੀਂ ਉਸ ਨੂੰ ਇੱਥੋਂ ਮੈਰਿਜ ਕਰਕੇ ਤੋਰੋ ਤਾਂ ਜੋ ਉਸ ਨੂੰ ਇੱਕ ਸਾਥੀ ਮਿਲ ਜੇ। ਦੇਖੋ ਜੀ, ਤੁਹਾਡੇ ਇਮੋਸ਼ਨਸ ਨੇ ਜਿਹੜੇ ਹਿਊਮਨ ਬੀਇੰਗ ਦੇ ਤੌਰ ਤੇ ਨਾ, ਸਾਡੇ ਇਮੋਸ਼ਨਸ ਨੇ, ਕਈ ਇਮੋਸ਼ਨਸ ਨੇ ਜਿਹੜਾ ਤੁਸੀਂ ਇਹ ਨੋਟਿਸ ਕੀਤਾ ਹੋਣਾ ਕਿ ਜਿਹੜਾ ਪੁੱਤ ਆ ਉਹ ਮਾਂ ਦੇ ਨੇੜੇ ਹੁੰਦਾ, ਜਿਹੜੀ ਧੀ ਆ ਉਹ ਪਿਓ ਦੇ ਨੇੜੇ ਹੁੰਦੀ ਆ।
ਬਿਲਕੁਲ ਜੀ,
ਤਾਂ ਉਹ ਆਪੋਜ਼ਿਟ ਸੈਕਸ ਅਟਰੈਕਸ਼ਨਸ ਹੁੰਦਾ। ਉਹ ਰਿਸ਼ਤਾ ਕੋਈ ਵੀ ਹੋਵੇ, ਰਿਸ਼ਤਾ ਇਹ ਹੋ ਸਕਦਾ ਕਿ ਉਹ ਪਿਓ ਆਗਾ, ਉਧਰ ਧੀ ਆ, ਤਾਂ ਉਹ ਉਹਨੂੰ ਕੰਫਰਟੇਬਲ ਜ਼ੋਨ ਉਹਨੂੰ ਲੱਗਦਾ ਹੈਗਾ ਕਿ ਜਦੋਂ ਹੁਣ ਪਿਓ ਤਾਂ ਗਿਆ ਨਹੀਂ ਨਾਲ, ਹੁਣ ਧੀ ਨੂੰ ਇੱਕ ਮਰਦ ਚਾਹੀਦਾ ਜਿਹਦੇ ਨਾਲ ਉਹ ਗੱਲ ਕਰਨਾ ਚਾਹੁੰਦੀ ਆ।
ਬਿਲਕੁਲ ਜੀ,
ਹੁਣ ਉਹ ਮਰਦ ਪਿਓ ਦੇ ਰੂਪ 'ਚ ਜੇ ਤਾਂ ਮਿਲ ਗਿਆ ਉਹਨੂੰ ਤਾਂ ਗੁੱਡ ਆ, ਪਿਓ ਦੇ ਥਾਂ ਤੇ ਮੈਂਟਰ ਦੇ ਰੂਪ 'ਚ ਮਿਲ ਗਿਆ ਤਾਂ ਵੀ ਗੁੱਡ ਆ। ਹੁਣ ਉਹ ਜੇ ਉਹਨੂੰ ਇਹਨਾਂ ਦੋਨਾਂ ਰੂਪਾਂ 'ਚ ਨਹੀਂ ਮਿਲਿਆ ਤਾਂ ਉਹਨੂੰ ਇੱਕ ਫਰੈਂਡ ਦੇ ਰੂਪ 'ਚ ਮਿਲਿਆ, ਫਰੈਂਡ ਤੋਂ ਬੁਆਏਫਰੈਂਡ ਦੇ ਰੂਪ 'ਚ ਮਿਲਿਆ, ਗਾਹਾਂ ਉਹਨੇ ਚੀਟਿੰਗ ਕਰਤੀ, ਉਹਦੀ ਲਾਈਫ ਦੇ ਵਿੱਚ ਇਮੋਸ਼ਨਸ ਸਟੱਫ ਸਟਾਰਟ ਹੋ ਗਿਆ, ਤਾਂ ਮਤਲਬ ਉਹਦੀ ਲਾਈਫ ਦੇ ਵਿੱਚ ਪ੍ਰੋਬਲਮਸ ਆਉਣੀਆਂ ਸ਼ੁਰੂ ਹੋ ਗਈਆਂ, ਜਦੋਂ ਕੁੜੀ ਦੇ ਨਜ਼ਰੀਏ ਤੋਂ ਦੇਖਦੇ ਆ।
ਜੀ,
ਦੂਜੇ ਪਾਸੇ ਇਸ ਤਰ੍ਹਾਂ ਮੁੰਡੇ ਦੇ ਨਜ਼ਰੀਏ ਚੋਂ ਦੇਖਦੇ ਆ, ਉਹਨੂੰ ਵੀ ਉਸ ਚੀਜ਼ ਦੀ ਰਿਸਰਚ ਹੁੰਦੀ ਹੈਗੀ, ਕਿਉਂਕਿ ਇਹ ਨੈਚੁਰਲੀ ਆ, ਇਹ ਕੁਦਰਤੀ ਹੀ ਵਰਤਾਰਾ ਹੈ।
ਕੁਦਰਤੀ ਹੈ, ਬਿਲਕੁਲ ਜੀ,
ਸੋ ਇਸ ਨੂੰ ਤੁਸੀਂ ਇਗਨੋਰ ਨਹੀਂ ਕਰ ਸਕਦੇ। ਤੁਸੀਂ ਆਪਣੇ ਬੱਚੇ ਨੂੰ ਬਾਹਰ ਭੇਜਣ ਵੇਲੇ ਤੁਸੀਂ ਆਪਣੇ ਆਪ ਨੂੰ, ਤੁਹਾਡੇ ਆਪਣਾ ਤੁਸੀਂ ਕਿੱਦਾਂ ਸੋਚਦੇ ਹੋ, ਤੁਹਾਡੇ ਪਰਿਵਾਰ ਦਾ ਕਲਚਰ ਕੀ ਹੈਗਾ, ਤੁਸੀਂ ਆਪਣੇ ਪਰਿਵਾਰ ਨੂੰ ਕਿੱਦਾਂ ਕੈਰੀ ਕਰ ਰਹੇ ਹੋ, ਉਹ ਸਾਰੀਆਂ ਚੀਜ਼ਾਂ ਨੂੰ ਕੈਲਕੂਲੇਟ ਕਰੋ। ਉਸ ਤਰੀਕੇ ਦੇ ਨਾਲ ਤੁਸੀਂ ਉਸ ਬੱਚੇ ਦੀ ਰਾਏ ਲੈ ਕੇ, ਮੇਰੇ ਖਿਆਲ ਦੇ ਵਿੱਚ ਬਹੁਤ ਸਾਰੇ ਬੱਚੇ ਜਾਂਦੇ ਨੇ ਜਿਹੜੇ ਉੱਥੇ ਇੱਥੋਂ ਵਿਆਹ ਕਰਵਾ ਕੇ ਜਾਂਦੇ ਨੇ, ਉੱਥੇ ਫਿਰ ਅਲੱਗ-ਅਲੱਗ ਹੋ ਜਾਂਦੇ ਨੇ, ਉਹਨਾਂ ਦੇ ਡਿਵੋਰਸ ਹੁੰਦੇ ਨੇ। ਫਿਰ ਉਹ ਬਹੁਤ ਸਾਰਾ 80% ਆਸਟ੍ਰੇਲੀਆ ਦੇ ਵਿੱਚ ਰਜਿਸਟਰਡ ਕੇਸ ਹੁੰਦੇ ਨੇਗੇ ਜਿਨ੍ਹਾਂ ਦੇ ਵਿੱਚ ਕਿਤੇ ਨਾ ਕਿਤੇ ਡੋਮੈਸਟਿਕ ਵਾਇਲੈਂਸ ਦੀ ਗੱਲ ਹੁੰਦੀ ਆ। ਮਤਲਬ ਕਿਸੇ ਨੇ ਪੁਲਿਸ ਨੂੰ ਕਾਲ ਕਰਤੀ ਜੀ ਮੇਰੇ ਇਹਨੇ ਮਾਰਿਆ, ਮੁੰਡੇ ਨੇ ਮਾਰਿਆ ਜਾਂ ਕੁੜੀ ਨੇ ਮਾਰਿਆ।
ਜੀ, ਬਿਲਕੁਲ ਜੀ,
ਹਾਂ, ਉਹ ਰਿਕਾਰਡ ਹੋਏ, ਪਰ ਉਹ ਅੱਗੇ ਅੱਗੇ ਮੈਚਿਓਰ ਨਹੀਂ ਹੋਏ, ਕੇਸ ਕੋਰਟ 'ਚ ਨਹੀਂ ਗਏ, ਪਰ ਉਹਨਾਂ ਦੀ ਇਨਫੋਰਮੇਸ਼ਨ ਗਈ ਹੈ ਕਿਰਾ। ਕਿਉਂ ਆ ਸਾਡੇ ਕਲਚਰ 'ਚ ਜ਼ਿਆਦਾ ਕਿਉਂ ਹੋ ਰਿਹਾ ਜੀ? ਕਿਉਂਕਿ ਅਸੀਂ ਜਦੋਂ ਅਸੀਂ ਵਿਆਹ ਡਿਸਾਈਡ ਕਰਦੇ ਹਾਂ, ਅਸੀਂ ਵਿਆਹ ਸਿਰਫ ਇਹ ਡਿਸਾਈਡ ਕਰਦੇ ਹਾਂ ਕਿ ਯਾਰ ਇਹਨੂੰ ਇਕੱਲੀ ਨੂੰ ਭੇਜਣਾ ਜਾਂ ਇਹਨੂੰ ਇਕੱਲੇ ਨੂੰ ਭੇਜਣਾ, ਤਾਂ ਦੋ ਨੂੰ ਭੇਜੀਏ ਇੱਥੋਂ।
ਤਾਂ ਉਹ ਦੋ ਨੂੰ ਅਸੀਂ ਡਿਸੀਜਨ ਲੈਤਾ, ਉੱਥੇ ਨਵੇਂ ਐਨਵਾਇਰਮੈਂਟ 'ਚ ਗਏ, ਉਹ ਨਵੇਂ ਐਨਵਾਇਰਮੈਂਟ, ਦੋ ਬੱਚੇ ਅਲੱਗ-ਅਲੱਗ ਐਨਵਾਇਰਮੈਂਟ 'ਚ ਪਲ ਕੇ ਆਏ ਨੇ, ਉੱਥੇ ਦੋਨਾਂ ਨੂੰ ਐਨਵਾਇਰਮੈਂਟ ਨੇ ਡਿਫਰੈਂਟਲੀ ਇੰਪੈਕਟ ਕੀਤਾ, ਉਹਨਾਂ ਦਾ ਫਰੈਂਡ ਸਰਕਲ ਡਿਫਰੈਂਟ ਹੋ ਗਿਆ, ਉੱਥੇ ਰੌਲੇ ਵੱਧ ਗਏ। ਤਾਂ ਇਹ ਚੀਜ਼ਾਂ ਨੂੰ ਅਵੋਇਡ ਕਰਨ ਵਾਸਤੇ, ਅੱਛਾ ਫਿਰ ਜਦੋਂ ਉੱਥੋਂ ਫੋਨ ਕਰਦੇ ਨੇ, ਅਸੀਂ ਦੁਖੀ ਹੁੰਦੇ ਹਾਂ ਇੱਥੇ ਐਜ਼ ਏ ਪੇਰੈਂਟ, ਤਾਂ ਉਹਦੇ ਉਹਨੂੰ ਅਵੋਇਡ ਇਸੇ ਤਰੀਕੇ ਨਾਲ ਕੀਤਾ ਜਾ ਸਕਦਾ ਧਰਮਾ ਵੀਰ, ਕਿ ਤੁਸੀਂ ਬੱਚੇ ਨੂੰ ਪ੍ਰਪੇਅਰ ਕਰੋ। ਇਹ ਇੱਕ ਸਭ ਤੋਂ ਸੈਂਸਿਟਿਵ ਸਬਜੈਕਟ ਹੈਗਾ। ਕੁੜੀਆਂ ਦੀ ਤੁਸੀਂ ਗੱਲ ਕੀਤੀ, ਕੁੜੀਆਂ ਸੈਂਸਿਟਿਵ ਹੁੰਦੀਆਂ ਨੇਗੀਆਂ। ਮੈਰਿਜ ਵਿਸ਼ਾ ਨਾ ਜਿਹੜਾ, ਉਹ ਵਿਸ਼ਾ ਬਹੁਤ ਸੈਂਸਿਟਿਵ ਆ। ਮੈਂ ਇੱਕ ਸਟੇਜ ਸੀ ਮੇਰੀ ਲਾਈਫ ਦੀ ਕਿ ਮੈਂ ਸੋਚਦਾ ਸੀ love marriage is good option, ਪਰ ਮੈਨੂੰ ਲੱਗਦਾ love marriage is not good option. ਇਸ ਕਰਕੇ ਨਹੀਂ ਮੈਂ ਏਜਿੰਗ ਪ੍ਰੋਸੈਸ 'ਚ ਹੁਣ, ਇਸ ਕਰਕੇ ਕਿ ਵਿਆਹ ਮੁੰਡੇ ਤੇ ਕੁੜੀ ਦਾ ਨਹੀਂ ਹੁੰਦਾ, ਵਿਆਹ ਦੋ ਪਰਿਵਾਰਾਂ ਦਾ ਹੁੰਦਾ ਆਪਸ 'ਚ। ਸੋ ਅਸੀਂ ਮੁੰਡੇ ਤੇ ਕੁੜੀ ਦੇ ਸੁਭਾਅ ਨੂੰ ਤਾਂ ਮਿਲਾ ਲਿਆ, ਅਸੀਂ ਮੁੰਡੇ ਦੇ ਪੇਰੈਂਟਸ ਤੇ ਕੁੜੀ ਦੇ ਪੇਰੈਂਟਸ ਦੇ ਸੁਭਾਅ ਨੂੰ ਨਹੀਂ ਮਿਲਾਇਆ, ਅਸੀਂ ਕੁੜੀ ਦੇ ਨਾਨਕਿਆਂ ਦੇ ਸੁਭਾਅ ਤੇ ਮੁੰਡੇ ਦੇ ਨਾਨਕਿਆਂ ਦੇ ਸੁਭਾਅ ਨੂੰ ਨਹੀਂ ਮਿਲਾਇਆ, ਅਸੀਂ ਉਹਨਾਂ ਦਾ ਚੈੱਕ ਹੀ ਨਹੀਂ ਕੀਤਾ। ਫਿਰ ਉਹ ਕੀ ਹੈਗਾ ਕਿ ਜਦੋਂ ਉਹ ਦੋ ਦਾ ਵਿਆਹ ਹੋ ਗਿਆ, ਉਹਨਾਂ ਦੀ ਤਾਂ ਵਧੀਆ ਬਣਦੀ ਆ, ਤੇ ਜਦੋਂ ਵੀ ਕਿਤੇ ਮੌਕਾ ਮਿਲਦਾਗਾ ਤਾਂ ਉਹ ਖਿੱਚਣਾ ਸ਼ੁਰੂ ਕਰ ਦਿੰਦੇ ਇੱਕ ਦੂਜੇ ਤੋਂ ਦੂਰ।
ਦੂਸਰਾ ਇੱਕ ਇਹ ਵੀ ਹੁੰਦਾ ਨਾ ਜੀ, ਆਈਲੈਟਸ ਵੀ ਵੱਧ ਦੇਖੀ ਜਾਂਦੀ ਹੈ ਨਾ, ਉੱਥੇ ਕੁਝ ਨਹੀਂ ਦੇਖਿਆ ਜਾਂਦਾ ਜੀ।
ਹਾਂ, ਉੱਥੇ ਕੁਝ ਦੇਖਿਆ ਨਹੀਂ ਜਾਂਦਾ। ਸੋ ਮੈਰਿਜ ਦੇ ਮਾਮਲੇ ਦੇ ਵਿੱਚ ਤਾਂ ਇੱਥੇ ਬਿਲਕੁਲ ਹੀ ਨਹੀਂ ਇਹ ਆਇਲ, ਮਤਲਬ ਇਸ ਮਾਮਲੇ ਤੇ ਤਾਂ ਬਿਲਕੁਲ ਡਿਸੀਜਨ ਨਹੀਂ ਲੈਣਾ ਚਾਹੀਦਾ ਪੇਰੈਂਟਸ ਨੂੰ। ਦੂਜੀ ਗੱਲ ਮੈਂ ਪੇਰੈਂਟਸ ਨੂੰ ਇਹ ਦੱਸ ਦਾਂਗਾ, ਇੱਥੋਂ ਦੇ ਪੇਰੈਂਟਸ ਨੂੰ, ਕਿ ਜੋ ਤੁਹਾਡੀ ਕਿਸਮਤ ਦੇ ਵਿੱਚ, ਤੁਹਾਡੇ ਬੱਚੇ ਦੀ ਕਿਸਮਤ ਦੇ ਵਿੱਚ, ਤੁਹਾਡੇ ਭਵਿੱਖ ਦੇ ਵਿੱਚ ਲਿਖਿਆ ਹੋਇਆ ਜੋ ਤੁਹਾਨੂੰ ਮਿਲਣਾ, ਉਹਨੂੰ ਕੋਈ ਨਹੀਂ ਮਿਟਾ ਸਕਦਾ। ਜੇ ਤੁਹਾਨੂੰ ਲੱਗਦਾ ਕਿ ਹਾਂ ਜੇ ਆਹ ਚਾਂਸ ਲੰਘ ਗਿਆ, ਅੱਗੇ ਚਾਂਸ ਨਹੀਂ ਮਿਲਣਾ, ਜੇ ਤੁਹਾਡੀ ਚਾਂਸ ਹੈ ਤਾਂ ਉਹ ਮਿਲਣਗੇ। ਮਤਲਬ ਤੁਹਾਨੂੰ ਮੰਨ ਲਓ ਇੱਕ ਰਿਸ਼ਤਾ ਆ ਰਿਹਾ ਜਿੱਥੇ ਤੁਸੀਂ ਸਿਰਫ ਆਈਲੈਟਸ ਦੇਖ ਰਹੇ ਹੋਗੇ ਤੇ ਬਾਕੀ ਸਾਰੀਆਂ ਚੀਜ਼ਾਂ ਮੈਚ ਨਹੀਂ ਕਰਦੀਆਂ, ਤੁਹਾਡਾ ਮਨ ਦਾ ਵਿਜ਼ਨ ਇਹ ਆ, ਤੁਸੀਂ ਇਹ ਸੋਚ ਰਹੇ ਹੋ ਕਿ ਯਾਰ ਜੇ ਸਾਰਾ ਕੁਝ ਹੋਵੇ, ਤੁਸੀਂ ਉਹਨੂੰ ਛੱਡ ਦੋਗੇ, ਹੋ ਸਕਦਾ ਅਗਲੇ ਦਿਨ ਹੀ ਤੁਹਾਨੂੰ ਦੂਜਾ ਰਿਸ਼ਤਾ ਲੱਭ ਜਾਵੇ, ਕਿਉਂਕਿ 2 ਦਿਨ ਪਹਿਲਾਂ ਉਹ ਵੀ ਨਹੀਂ ਪਤਾ ਸੀ ਨਾ ਤੁਹਾਨੂੰ।
ਕਿਉਂਕਿ ਹੁਣ ਆਪਾਂ ਨਾ, ਬਿਲਕੁਲ ਜੀ ਬਿਲਕੁਲ, ਕਿਉਂਕਿ ਆਪਾਂ ਇੱਥੇ ਇੱਕ ਇਹ ਚੀਜ਼ ਨਾ ਪਿਛਲੇ ਸਮੇਂ ਦੇ ਵਿੱਚ ਦੇਖੀ ਹੈ ਨਾ ਜੀ, ਵੀ ਉੱਥੋਂ ਜਾ ਕੇ ਕੋਈ ਚੇਂਜ ਹੋ ਜਾਣਾ ਜਾਂ ਕਿਸੇ ਨਾ ਕਿਸੇ ਤਰ੍ਹਾਂ ਦੇ ਕੋਈ ਇਦਾਂ ਦੇ ਹਾਲਾਤ ਬਣ ਜਾਂਦੇ ਵੀ ਇੱਥੇ ਬੈਠਾ ਮੁੰਡਾ ਜਿਹੜਾ ਉਹ ਸੁਸਾਈਡ ਕਰ ਜਾਂਦਾ ਜੀ।
ਸੋ ਹਾਂ ਦੇਖੋ, ਕਿਉਂਕਿ ਉੱਥੋਂ ਬਹੁਤ ਬਹੁਤ ਸਾਰੀਆਂ ਸਟੋਰੀਆਂ ਨੇ ਸਾਡੇ ਕੋਲ ਕਿ ਜਿਹੜੇ ਸਾਡੇ ਸ਼ਹਿਰ ਦੇ ਵਿੱਚ ਬੱਚੇ ਮਤਲਬ 16 ਸਾਲ 15 ਸਾਲ ਦੀ ਜੇਲ੍ਹ ਕੱਟ ਰਿਹਾ ਕੋਈ ਬੱਚਾ, ਸਿਰਫ ਇਹ ਆ ਮੈਰਿਜ ਪੂਰੇ ਪ੍ਰੋਸੈਸ ਦੇ ਵਿੱਚ।
ਬਿਲਕੁਲ ਜੀ।
ਬਹੁਤ ਲੰਬੀਆਂ ਕਹਾਣੀਆਂ ਪਈਆਂ ਨੇ ਸਾਡੇ ਕੋਲ ਉੱਥੇ, ਜਿਹਦਾ ਕਿ ਕੋਈ ਕਸੂਰ ਵੀ ਨਹੀਂ ਸੀ, ਕੋਈ ਕਸੂਰ ਹੀ ਨਹੀਂ ਸੀ ਉਸ ਬੱਚੇ ਦਾ।
ਜੀ।
ਤੇ ਤੁਸੀਂ ਦੇਖੋ ਹੁਣ ਉਹਦੀ ਜ਼ਿੰਦਗੀ, ਮਾਂ ਪਿਓ ਨੇ ਇੱਥੋਂ ਭੇਜਿਆ ਬੱਚਾ ਤੇ ਉਹ ਉੱਥੇ ਗਿਆ, ਉੱਥੇ ਜਾ ਕੇ ਉਸਨੇ ਮੈਰਿਜ ਕਰਵਾਈ, ਉਹ ਜੈਨੂਅਨ ਸੀ, ਪੇਪਰ ਵਾਸਤੇ ਸੀ। ਜਿਹੜਾ ਬੱਚਾ ਉਸ ਕੁੜੀ ਨੇ ਉਸ 'ਤੇ ਇਲਜ਼ਾਮ ਲਾ ਕੇ, ਉਹ ਇਲਜ਼ਾਮ ਸਹੀ ਸੀ ਗਲਤ ਸੀ ਉਹ ਫਿਰ ਮੈਨੂੰ ਨਹੀਂ ਪਤਾ, ਮੈਂ ਉਹਦੀ ਕੋਈ ਗਰੰਟੀ ਨਹੀਂ ਲੈ ਸਕਦਾ, ਪਰ ਇਹ ਹੈਗਾ ਕਿ ਉਹ ਬੱਚਾ ਹੁਣ ਜੇਲ੍ਹ ਦੇ ਵਿੱਚ ਆ।
ਉਸ ਤੋਂ ਬਾਅਦ ਸਾਡੇ ਸ਼ਹਿਰ ਦੇ ਵਿੱਚ ਬੁਆਏਫਰੈਂਡ ਗਰਲਫਰੈਂਡ ਬਣਦੇ ਨੇਗੇ, ਕੁੜੀ ਨੂੰ ਮਾਰ ਕੇ ਮਿੱਟੀ ਦੇ ਵਿੱਚ ਦੱਬ ਕੇ ਆ ਜਾਂਦਾ, ਉਹਨੂੰ ਕੰਮ ਤੋਂ ਪਿਕ ਕਰਦਾ ਉਹਦਾ ਬੁਆਏਫਰੈਂਡ, ਤੇ ਉਹ ਨਿਊਜ਼ ਬਹੁਤ ਜ਼ਿਆਦਾ ਵਾਇਰਲ ਹੋਈ ਸੀ।
ਬਿਲਕੁਲ ਜੀ। ਹੂੰ
ਤੇ ਇਦਾਂ ਦੇ ਬਹੁਤ ਇਨਸੀਡੈਂਟ ਹੁੰਦੇ ਨੇ। ਸੋ ਬੱਚਿਆਂ ਨੂੰ ਭੇਜਣ ਤੋਂ ਪਹਿਲਾਂ ਮੈਂਟਲੀ, ਦਿਮਾਗੀ ਤੌਰ ਤੇ ਸਟਰੋਂਗ ਕਰਕੇ ਤੋਰਨਾ ਬਹੁਤ ਜ਼ਰੂਰੀ ਆ।
ਹਾਂਜੀ, ਬਿਲਕੁਲ ਜੀ,
ਉਸ ਤੋਂ ਪਹਿਲਾਂ ਮਾਪਿਆਂ ਨੂੰ ਵੀ ਸਟਰੋਂਗ ਹੋਣਾ ਬਹੁਤ ਜ਼ਰੂਰੀ ਹੈ।
ਬਿਲਕੁਲ ਜੀ, ਬਿਲਕੁਲ।
ਹਾਂਜੀ,
ਸੋ ਬਹੁਤ ਬਹੁਤ ਧੰਨਵਾਦ ਬੈਨੀਪਾਲ ਸਾਹਿਬ, ਤੁਸੀਂ ਅੱਜ ਸਮਾਂ ਦਿੱਤਾ।
Thank you. ਮੈਂ ਤਾਂ ਇਹ ਕਹੂੰਗਾ ਸਾਰਿਆਂ ਨੂੰ, ਮਾਪਿਆਂ ਨੂੰ, ਕਿ ਜਿਹੜੇ ਪੇਰੈਂਟ ਬੱਚੇ ਨੇ ਨਾ, ਜਦੋਂ ਬੱਚਾ ਸਾਡੇ ਕੋਲ, ਮੰਨ ਲਓ ਤੁਸੀਂ 22 ਸਾਲ ਦੇ ਬੱਚੇ ਨੂੰ ਭੇਜਦੇ ਆ, 22 ਸਾਲ ਦੀ ਕਮਾਈ ਆ ਸਾਡੀ।
ਸੋ ਹਾਂਜੀ,
ਔਰ ਦੂਜੀ ਗੱਲ ਇਹ ਆ ਕਿ ਬੱਚੇ ਦਾ ਜਿਹੜਾ ਸਰੀਰ ਆ ਉਹ ਮਾਪੇ ਦਿੰਦੇ ਨੇ, ਜਿਹੜੇ ਬੱਚੇ ਦੇ ਜਾਂ ਸਾਡੇ ਹਿਊਮਨ ਦਾ ਸਰੀਰ ਆ ਉਹ ਮਾਪੇ ਦਿੰਦੇ ਨੇ, ਜਿਹੜੇ ਸਰੀਰ ਦੇ ਵਿੱਚ ਆਤਮਾ ਉਹ ਰੱਬ ਦਿੰਦਾ।
ਬਿਲਕੁਲ।
ਜੇ ਰੱਬ ਨੇ ਤੁਹਾਨੂੰ ਬੱਚੇ ਦੀ ਜ਼ਿੰਮੇਵਾਰੀ ਲਾਈ ਆ ਤੇ ਜੇ ਤੁਸੀਂ ਉਸ ਨੂੰ ਕਿਤੇ ਸਪੋਇਲ ਕਰਤਾ, ਜੇ ਗਲਤ ਡਿਸੀਜਨ ਲੈ ਲਿਆ, ਤਾਂ ਰੱਬ ਨਾਰਾਜ਼ ਹੋ ਜਾਂਦਾ ਤੁਹਾਡੇ ਨਾਲ। ਸੋ ਰੱਬ ਨੂੰ ਖੁਸ਼ ਰੱਖਣਾ, ਜਿਹਦੇ ਨੂੰ ਮੱਥਾ ਟੇਕਦੇ ਹੋ ਤੁਸੀਂ ਮੰਦਰ, ਮਸਜਿਦ, ਗੁਰਦੁਆਰੇ ਜਿੱਥੇ ਵੀ, ਤਾਂ ਤੁਹਾਨੂੰ ਆਪਣੇ ਬੱਚਿਆਂ ਦੇ ਪਾਲਣ ਪੋਸ਼ਣ ਦੇ ਵਿੱਚ ਗਲਤੀ ਨਹੀਂ ਛੱਡਣੀ ਚਾਹੀਦੀ, ਫਿਰ ਉਹਦੇ ਤੁਹਾਨੂੰ ਸਹੀ ਰਿਜ਼ਲਟ ਮਿਲਣਗੇ।
ਬਿਲਕੁਲ ਜੀ,
ਹਾਂਜੀ
ਬਿਲਕੁਲ ਜੀ, ਬਿਲਕੁਲ, ਕਿਉਂਕਿ ਗੋਡ ਗਿਫਟ ਹੈ ਬਹੁਤ ਵੱਡਾ ਜੀ।
ਹਾਂਜੀ,
ਬਿਲਕੁਲ ਜੀ। ਸੋ ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ।
Thank you ਬਾਈ ਜੀ, thank you very much, thank you very much.
ਸੋ ਦੋਸਤੋ, ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨਾ, ਕਿਉਂਕਿ ਇਹ ਅੱਜ ਦੇ ਸਮੇਂ ਦੀ ਲੋੜ ਹੈ। ਸੋ ਅਸੀਂ ਸਾਡੇ ਬਾਈ ਰੋਬੀ ਬੈਨੀਪਾਲ ਜੀ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਵੀ ਹੋਰ ਜਿਹੜੀਆਂ ਕਾਫੀ ਸਾਰੀਆਂ ਸਟੋਰੀਆਂ ਨੇ, ਕਾਫੀ ਸਾਰੀਆਂ ਗੱਲਾਂ ਬਾਤਾਂ ਨੇ ਤੇ ਸਪੈਸ਼ਲ ਬਾਈ ਦੀ ਹਿਸਟਰੀ ਤੇ ਵੀ ਉਹ ਤੁਹਾਡੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਸਾਂਝੀਆਂ ਕਰਾਂਗੇ। ਸੋ ਅਗਲੀ ਵਾਰੀ ਆਪਾਂ ਕਿਸੇ ਹੋਰ ਵਿਸ਼ੇ ਤੇ ਗੱਲਬਾਤ ਕਰਾਂਗੇ। ਸਤਿ ਸ੍ਰੀ ਅਕਾਲ।